ਵਿਧਾਇਕ ਵੀ ਹੈਗੇ ਹੋ ਤੇ ਪੇਸ਼ੇ ਵਜੋਂ ਕਲੋਨੀਆਂ ਵੀ ਜਿਹੜੀ ਹੈਗੀਆਂ ਕੱਟਦੇ ਹੈਗੇ ਹੋ। ਕਿਵੇਂ ਦੇਖਦੇ ਹੋ, ਆਮ ਲੋਕਾਂ ਦੀ ਜੋ ਲੁੱਟ ਖਸੁੱਟ ਹੁੰਦੀ ਸੀ ਉਹ ਹੁਣ ਬੰਦ ਹੋਏਗੀ? ਆਮ ਭਾਸ਼ਾ 'ਚ ਆਮ ਲੋਕਾਂ ਨੂੰ ਸਮਝਾਉਣਾ ਹੋਵੇ ਤਾਂ ਕਿਸ ਤਰੀਕੇ ਦੀ ਰਾਹਤ ਮਿਲਣੀ ਹੈ ਸਰਕਾਰ?
ਦੇਖੋ, ਮੈਂ ਇਹ ਸਮਝਦਾ ਬਈ ਅੱਜ ਜਿਹੜਾ ਇਹ ਸੋਧ ਬਿਲ ਪਾਸ ਹੋਇਆ, ਪਾਪਰਾ ਦਾ ਸੋਧ ਬਿਲ ਪਾਸ ਹੋਇਆ, ਉਹਦੇ ਨਾਲ ਜਿੱਥੇ NOC ਤੋਂ ਰਾਹਤ ਮਿਲੀ ਆ, ਉੱਥੇ ਜਿਹੜੇ ਅਨਆਥੋਰਾਈਜ਼ਡ ਕਲੋਨੀਆਂ ਕੱਟਦੇ ਸੀ, ਅਨਆਥੋਰਾਈਜ਼ਡ ਕਲੋਨੀਆਂ ਕੱਟ ਕੇ ਲੋਕਾਂ ਨੂੰ ਪਰੇਸ਼ਾਨ ਕਰਦੇ ਸੀ ਤੇ NOC ਲੈਣ ਤੱਕ ਦੀ ਨੌਬਤ ਆਉਂਦੀ ਸੀ, ਉਹ ਟੋਟਲੀ ਬੰਦ ਹੋ ਜਾਊਗਾ, ਕਿਉਂਕਿ ਇੱਕ ਡੇਟ ਫਿਕਸ ਕਰਤੀ ਹੈ ਵੀ ਇਕੱਤੀ ਜੁਲਾਈ ਤੱਕ, ਇਕੱਤੀ ਜੁਲਾਈ ਦੋ ਹਜ਼ਾਰ ਚੌਵੀ ਤੱਕ ਜਿਨ੍ਹਾਂ ਨੇ ਐਗਰੀਮੈਂਟ ਕੀਤੇ ਹੋਏ ਨੇ ਜਾਂ ਜਿਨ੍ਹਾਂ ਨੇ ਅਲੋਟਮੈਂਟ ਕੀਤੀ ਹੋਈ ਆ ਜਾਂ ਜਿਨ੍ਹਾਂ ਨੇ ਪਾਵਰ ਆਫ ਅਟਾਰਨੀ ਲਈ ਹੋਈ ਆ ਔਰ ਉਹਨਾਂ ਦੀ ਟ੍ਰਾਂਜੈਕਸ਼ਨ ਬੈਂਕ ਰਾਹੀਂ ਹੋਈ ਆ, ਉਹਨਾਂ ਦੀ ਟ੍ਰਾਂਜੈਕਸ਼ਨ ਬੈਂਕ ਰਾਹੀਂ ਹੋਈ ਆ, ਤੇ ਉਹ ਜਿਹੜੇ ਨੇ ਉਹਨਾਂ ਦੀ ਰਜਿਸਟਰੀ ਹੋ ਜੂਗੀ, ਉਹਨਾਂ ਨੂੰ NOC ਲੈਣ ਦੀ ਲੋੜ ਨਹੀਂ। ਉਹ ਆਪਦੇ ਘਰ ਬਣਾਉਣ, ਉਹਨਾਂ ਨੂੰ ਘਰ ਬਣਾਉਣ ਤੋਂ ਬਾਅਦ ਕਨੈਕਸ਼ਨ ਬਿਜਲੀ ਦਾ ਮਿਲੂਗਾ, ਪਾਣੀ ਦਾ ਮਿਲੂਗਾ ਤੇ ਹੋਰ ਵੀ ਸਹੂਲਤਾਂ ਜਿਹੜੀਆਂ ਉਹਨਾਂ ਨੂੰ ਮਿਲਣਗੀਆਂ। ਔਰ ਜਿਹੜਾ ਬੰਦਾ ਅਨਆਥੋਰਾਈਜ਼ ਕੰਮ ਕਰੂਗਾ, ਅੱਜ ਤੋਂ ਬਾਅਦ ਉਹਨਾਂ ਨੂੰ ਬੜਾ ਵੱਡੇ ਜੁਰਮਾਨੇ, ਪੱਚੀ ਲੱਖ ਤੋਂ ਲੈ ਕੇ ਪੰਜ ਕਰੋੜ ਰੁਪਏ ਤੱਕ ਦਾ ਜੁਰਮਾਨਾ ਤੇ ਪੰਜ ਸਾਲ ਤੋਂ ਲੈ ਕੇ ਦਸ ਸਾਲ ਸਾਲ ਦੀ ਸਜ਼ਾ ਦਾ ਪ੍ਰਬੰਧ ਆ ਜਿਹੜਾ ਉਹ ਇਸ ਸੋਧ ਦੇ ਵਿੱਚ ਕੀਤਾ ਗਿਆ।
ਆਮ ਲੋਕਾਂ
ਮੈਨੂੰ ਇਹ ਲੱਗਦਾ ਵੀ ਪੰਜਾਬ ਜਿਹਦੇ ਵਿੱਚ ਮੈਕਸਿਮਮ ਅਨਆਥੋਰਾਈਜ਼ਡ ਡਿਵੈਲਪਮੈਂਟ ਹੋਈ ਆ, ਅੱਜ ਤੋਂ ਬਾਅਦ ਇਹਦੀ ਬੜੀ ਵੱਡੀ ਇੱਕ ਠੱਲ ਪਊਗੀ।
ਆਮ ਲੋਕਾਂ ਨੂੰ ਖਾਸ ਤੌਰ ਜਿਹੜੀਆਂ ਇਹ ਗੈਰ ਕਾਨੂੰਨੀ ਕਲੋਨੀਆਂ ਨੇ, ਉਹਨਾਂ ਦੇ ਵਿੱਚ ਸੀਵਰੇਜ, ਲਾਈਟ, ਪਾਣੀ ਤੇ ਸੜਕਾਂ ਦਾ ਛੋਟਾ ਹੋਣਾ ਇਹ ਮੁੱਦਾ ਬਣਦਾ ਸੀ, ਜਿਸ ਚੀਜ਼ ਨੂੰ ਲੈ ਕੇ ਤੁਸੀਂ ਵੀ ਲਗਾਤਾਰ ਬੋਲਦੇ ਰਹੇ ਹੋ ਕਿ ਚਾਹੇ ਪਾਰਕਿੰਗ ਨੂੰ ਲੈ ਕੇ ਫਿਰ ਲੜਾਈਆਂ ਹੁੰਦੀਆਂ ਨੇ, ਆਉਣ ਵਾਲੇ ਟਾਈਮ 'ਚ ਵੱਡਾ ਮੁੱਦਾ ਵੀ ਬਣ ਜਾਣਾ, ਜਿਸ ਤਰੀਕੇ ਨਾਲ ਵਸੋਂ ਜਿਹੜੀ ਲਗਾਤਾਰ ਵੱਧ ਰਹੀ ਹੈ ਇਸ ਟਰਾਈ ਸਿਟੀ ਏਰੀਏ 'ਚ। ਕਿਵੇਂ ਦੇਖਦੇ ਹੋ, ਸਰਕਾਰ ਫਿਰ ਉਹਨਾਂ ਤੋਂ ਵਸੂਲੀ ਜਿਹੜੀ ਹੈਗੀ ਕਿਸ ਤਰੀਕੇ ਨਾਲ ਕਰੇਗੀ? ਹਾਲਾਂਕਿ ਪੰਜ ਸੌ ਗਜ਼ ਤੱਕ ਤਾਂ ਜਿਹੜੀ ਹੈਗੀ ਇਹ ਰਿਲੀਫ ਜਿਹੜੀ ਹੈਗੀ ਦੇ।
ਇਹ ਗੱਲ ਇਹ ਹੈ ਵੀ ਸਰਕਾਰ ਵਸੂਲੀ ਜਿਹੜੀ ਕਰੂਗੀ ਬਾਅਦ ਵਿੱਚ, ਮੇਰਾ ਖਿਆਲ ਹੈ ਵੀ ਰੂਲ ਬਣ ਕੇ ਆ ਜਾਣਗੇ ਵੀ ਕਿੱਦਾਂ ਉਹਨਾਂ ਦਾ ਕਰਨਾ ਹੈ। ਲੇਕਿਨ ਹਾਲ ਦੀ ਘੜੀ ਜਿਹੜੀ ਸੋਧ ਹੋਈ ਆ ਉਹ ਇਹੀ ਹੋਈ ਆ ਵੀ ਪੰਜ ਸੌ ਗਜ ਤੱਕ ਜਿਹੜੇ ਨੇ ਉਹ ਰਜਿਸਟਰੀਆਂ ਬਿਨਾਂ NOC ਤੇ ਉਹ ਬਣਾ ਸਕਦੇ ਆ।
ਪਰ ਸਭ ਤੋਂ ਜ਼ਿਆਦਾ ਜੇਕਰ ਟਰਾਈ ਸਿਟੀ ਦੀ ਗੱਲ ਕਰੀਏ ਤਾਂ ਪੰਜ ਸੌ ਗਜ਼ ਤੋਂ ਛੋਟੇ ਜਿਹੜੇ ਪਲੋਟ ਵਾਲੇ ਨੇ ਜ਼ਿਆਦਾਤਰ, ਜਿਹੜੇ ਗੈਰ ਕਾਨੂੰਨੀ ਕਲੋਨੀਆਂ ਜਿਨ੍ਹਾਂ ਨੇ ਕੱਟੀਆਂ ਨੇ, ਸੌ ਗਜ਼, ਦੋ ਸੌ ਗਜ਼ ਉਹ ਵਾਲੇ ਕੱਟੇ ਹੋਏ ਨੇ, ਉਹ ਲੋਕ ਜਿਹੜੇ ਹੈਗੇ ਨੇ ਜਾਂ ਉਹਨਾਂ ਨੂੰ ਕਿਸ ਤਰੀਕੇ ਦੀਆਂ?
ਮੈਂ ਤਾਂ ਕਹਿ ਰਿਹਾ ਵੀ ਉਹ ਜਿਨ੍ਹਾਂ ਨੇ ਵੀ ਕੱਟੇ, ਜਿਨ੍ਹਾਂ ਨੇ ਪਲਾਟ ਲਏ ਨੇ, ਜਿਨ੍ਹਾਂ ਕੋਲ ਤਿੰਨੇ ਡਾਕੂਮੈਂਟ ਹਨ, ਤਿੰਨ ਚਾਰ ਡਾਕੂਮੈਂਟਸ ਨੇ ਜਿਹੜੇ, ਜਿਹਦੇ ਸਰਕਾਰ ਦੀ ਸਰਕਾਰ ਦੀ ਤਸੱਲੀ ਹੋ ਜਾਵੇ ਵੀ ਇਹ ਇਕੱਤੀ ਜੁਲਾਈ ਤੋਂ ਪਹਿਲਾਂ ਦਾ ਹੋਇਆ ਹੈ ਸਾਰਾ ਕੁਝ ਸੌਦਾ, ਤੇ ਉਹਨਾਂ ਨੂੰ ਸਾਰੀਆਂ ਸਹੂਲਤਾਂ ਜਿਹੜੀਆਂ ਮਿਲਣਗੀਆਂ।
ਤੇ ਤੁਸੀਂ ਇਸ ਸਟੈਪ ਦੇ ਨਾਲ ਕਿਵੇਂ ਦੇਖਦੇ ਹੋ, ਸਰਕਾਰ ਨੂੰ ਕਿੰਨਾ ਕੁ ਰੈਵਨਿਊ ਜਿਹੜਾ ਹੈਗਾ ਹੁਣ ਆਉਣ ਵਾਲੇ ਸਮੇਂ 'ਚ ਜਿਹੜਾ ਹੈਗਾ ਬਣੇਗਾ? ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਅਸੀਂ ਜਿਹੜੇ ਹੁਣ ਸਟਾਂਪ ਪੇਪਰ ਨੇ ਉਹ ਵੀ ਕਲਰ ਕੋਡ ਕਰਤਾ ਹੈਗਾ।
ਮੈਂ ਕਹਿੰਦਾ ਵੀ ਰੈਵਨਿਊ ਵੀ ਆਊਗਾ ਬਹੁਤ ਜ਼ਿਆਦਾ, ਲੇਕਿਨ ਰੈਵਨਿਊ ਬਚੂਗਾ ਬਹੁਤ। ਜਿਹੜਾ ਅਨਆਥੋਰਾਈਜ਼ਡ ਕਲੋਨੀਆਂ ਦਾ ਭਾਰ ਸੀ, ਜਿਹੜਾ ਲੋਕਲ ਬਾਡੀ, ਜਿਹੜੇ ਲੋਕਲ ਉੱਥੇ ਕੌਂਸਲਾਂ ਸੀ, ਮਿਊਨਿਸਪਲ ਕੌਂਸਲਾਂ ਦੇ ਕਾਰਪੋਰੇਸ਼ਨ 'ਤੇ ਪੈਂਦਾ ਸੀ, ਉਹਨਾਂ ਨੂੰ ਡਿਵੈਲਪ ਕਰਨਾ ਪੈਂਦਾ ਸੀ, ਸਾਰੀਆਂ ਸਹੂਲਤਾਂ ਦੇਣਾ ਪੈਂਦੀਆਂ ਸੀ, ਉਹ ਜਿਹੜਾ ਰੈਵਨਿਊ ਦਾ ਭਾਰ ਸੀ ਉਹ ਬਹੁਤ ਜ਼ਿਆਦਾ ਘਟੂਗਾ।
ਜਿੱਥੇ ਜੇ ਜਿਹੜੇ ਕੰਮ ਵਾਸਤੇ ਪੈਸੇ ਲੋਕਾਂ ਦੇ ਆਉਂਦੇ ਸੀ, ਜਿਹੜੇ ਉੱਥੇ ਰਹਿ ਰਹੇ ਸੀ, ਟੈਕਸ ਦਿੰਦੇ ਸੀ, ਪ੍ਰਾਪਰਟੀ ਟੈਕਸ ਦਿੰਦੇ ਸੀ, ਉਹਨਾਂ ਦਾ ਪੈਸਾ ਉਹਨਾਂ 'ਤੇ ਹੀ ਲੱਗੂਗਾ, ਨਾ ਕਿ ਜਿਹੜੀਆਂ ਅਨਆਥੋਰਾਈਜ਼ ਕਲੋਨੀਆਂ ਬਣ ਜਾਂਦੀਆਂ ਸੀ ਉਹਨਾਂ ਦੀ ਡਿਵੈਲਪਮੈਂਟ 'ਤੇ ਲੱਗੂਗਾ। ਇਸ ਕਰਕੇ ਮੈਂ ਇਹ ਸਮਝਦਾ ਇੱਕ ਬੜੀ ਵੱਡੀ ਰਾਹਤ ਹੈ ਜਿਹੜੀ ਲੋਕਲ ਬਾਡੀ ਮਹਿਕਮੇ ਨੂੰ ਵੀ ਮਿਲੀ ਆ ਔਰ ਨਾਲ ਸਰਕਾਰ ਨੂੰ ਵੀ ਇਹਦਾ ਰੈਵਨਿਊ ਆਊਗਾ।
ਇੱਕ ਜਿਹੜੀ ਇੱਕ ਸੌ ਪਚਾਨਵੇਂ ਦੀ ਕੋਈ ਧਾਰਾ ਤਹਿਤ ਐਨ ਓ ਸੀਆਂ ਲੈ ਕੇ ਹੁਣ ਵੀ ਰਜਿਸਟਰੀਆਂ ਜਿਹੜੇ ਕਰਾ ਰਹੇ ਸੀ, ਉਹਦਾ ਵੀ ਪ੍ਰੋਵੀਜ਼ਨ ਹੈਗਾ ਵਿੱਚ, ਉਹ ਵੀ ਬੰਦ ਸਾਰਾ?
ਉਹ ਹੁਣ ਉਹ ਸਾਰਾ ਖਤਮ ਹੀ ਕਰਤਾ ਜਦੋਂ ਜਦੋਂ ਕਰਤਾ ਵੀ ਇਕੱਤੀ ਮਾਰਚ ਤੱਕ, ਇਕੱਤੀ ਜੁਲਾਈ ਤੱਕ ਜੋ ਹੋਇਆ ਉਹ ਮਤਲਬ ਉਸ ਮੁਤਾਬਕ ਉਹਨਾਂ ਨੂੰ ਜਿਹੜੇ ਰਜਿਸਟਰੀਆਂ ਹੋ ਜਾਣਗੀਆਂ, ਆਪਾਂ ਗੱਲ ਖਤਮ ਹੋ ਗਈ ਫਿਰ।
ਆਖਰੀ ਸਵਾਲ ਹੈ, ਤੁਸੀਂ ਪਿਛਲੀਆਂ ਦੋ ਸਰਕਾਰਾਂ ਵੀ ਦੇਖੀਆਂ ਜਿਹੜੀਆਂ ਲਗਾਤਾਰ ਜਦੋਂ ਚੋਣਾਂ ਆਉਂਦੀਆਂ ਸੀ ਕਹਿ ਦਿੰਦੇ ਸੀ ਵੀ ਅਸੀਂ ਗੈਰ ਕਾਨੂੰਨੀ ਕਲੋਨੀਆਂ ਨੂੰ ਰੈਗੂਲਰ ਕਰ ਦਾਂਗੇ, ਚਾਹੇ ਪਿਛਲੀ ਸਰਕਾਰ ਦੇ ਵਿੱਚ ਕਈ ਵੱਡੇ ਵੱਡੇ ਬਿਲਡਰ ਜਿਵੇਂ ਐਸੋਸੀਏਸ਼ਨ ਉਹ ਵੀ ਮਿਲੀਆਂ ਸਰਕਾਰਾਂ ਨੂੰ, ਪਰ ਹੋਇਆ ਕੱਖ ਨਹੀਂ।
ਦੇਖੋ, ਮੈਂ ਤਾਂ ਦੋ 'ਚ ਨਹੀਂ ਰਿਹਾ, ਮੈਂ ਤਾਂ ਪੰਜ ਚਾਰ ਸਰਕਾਰਾਂ 'ਚ ਰਿਹਾ। ਕਲੋਨੀਆਂ ਉਦੋਂ ਵੀ ਮਤਲਬ ਰੋਕ ਲੱਗਦੀ ਸੀ ਅਨਆਥੋਰਾਈਜ਼ ਦੀ ਵੀ ਅੱਜ ਤੋਂ ਬਾਅਦ ਨਹੀਂ ਹੋਣਗੀਆਂ, ਲੇਕਿਨ ਲੂਪ ਹੋਲ ਰੱਖ ਲਏ ਜਾਂਦੇ ਸੀ। ਉਹ ਲੂਪ ਹੋਲਾਂ ਦੇ ਥਰੂ ਉਹ ਜਿਹੜੇ ਕਲੋਨੀਆਂ ਉਹ ਨਵੀਆਂ ਬਣੀ ਜਾਂਦੀਆਂ ਸੀ। ਇਸ ਕਰਕੇ ਮਤਲਬ ਇਹ ਕਦੇ ਰੁਕੀ ਨਹੀਂ ਹੈਗੀ ਅਨਆਥੋਰਾਈਜ਼ ਕਲੋਨੀਆਂ, ਔਰ ਆਪ ਖੁਦ ਵੀ ਉਹ ਸ਼ਾਮਲ ਹੁੰਦੇ ਸੀ ਵਿੱਚ, ਉਹਨਾਂ ਦੀਆਂ ਆਪਦੀਆਂ ਕਲੋਨੀਆਂ ਹੁੰਦੀਆਂ ਸੀ ਅਨਆਥੋਰਾਈਜ਼ ਕਲੋਨੀਆਂ ਦੇ ਵਿੱਚ, ਉਹਨੇ ਪੈਸਾ ਲਾਇਆ ਹੁੰਦਾ ਸੀ, ਇਨਵੈਸਟਮੈਂਟ ਕੀਤਾ ਹੁੰਦਾ ਸੀ, ਉਹਨਾਂ ਦਾ ਕੋਈ ਇੰਟਰਸਟ ਨਹੀਂ ਸੀ ਹੁੰਦਾ ਵੀ ਅਥੋਰਾਈਜ਼ ਕਲੋਨੀਆਂ ਬਣਨ, ਕਿਉਂਕਿ ਉਹਨਾਂ ਦੀ ਆਪਦੀ ਕਮਾਈ ਬੰਦ ਹੁੰਦੀ ਸੀ।
ਤਾਂ ਇਹ ਸਨ ਸਾਡੇ ਨਾਲ ਮੋਹਾਲੀ ਤੋਂ ਵਿਧਾਇਕ ਕੁਲਵੰਤ ਸਿੰਘ। ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਜੋ ਪੰਜਾਬ ਸਰਕਾਰ ਨੇ ਇਹ ਫੈਸਲਾ ਲਿਆ ਹੈ, ਇਸ ਦੇ ਨਾਲ ਆਮ ਲੋਕਾਂ ਦੀ ਜਿਹੜੀ ਖੱਜਲ ਖੁਆਰੀ ਹੁਣ ਹੁੰਦੀ ਸੀ ਉਹ ਕਿਤੇ ਨਾ ਕਿਤੇ ਬੰਦ ਹੋਵੇਗੀ। ਤਾਂ ਗਲਤੀ ਕਰਨ ਵਾਲੇ ਬਿਲਡਰਾਂ ਖਿਲਾਫ ਜਿਹੜਾ ਹੈਗਾ ਸਖਤ ਕਾਨੂੰਨ ਵੀ ਜਿਹੜਾ ਹੈਗਾ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਲਿਆਂਦਾ ਗਿਆ। ਵਿਧਾਨ ਸਭਾ ਤੋਂ ਵੀਡੀਓ ਜਰਨਲਿਸਟ ਨੀਲ ਦੇ ਨਾਲ jagbani ਲਈ ਵਰੁਣ ਭੱਟ। Jagbani ਟੀਵੀ ਦੇਖ ਰਹੇ ਹੋ ਤੁਸੀਂ। ਤਾਂ ਅੱਜ ਪੰਜਾਬ ਵਿਧਾਨ ਸਭਾ ਦੇ ਵਿੱਚ NOC ਬਿੱਲ ਸਰਵਸੰਮਤੀ ਨਾਲ ਪਾਸ ਹੋਇਆ। ਸਾਡੇ ਨਾਲ ਗੱਲਬਾਤ ਕਰਨ ਦੇ ਲਈ ਮੋਹਾਲੀ ਤੋਂ ਵਿਧਾਇਕ ਕੁਲਵੰਤ ਸਿੰਘ ਮੌਜੂਦ ਨੇ। ਕੁਲਵੰਤ ਜੀ, ਅੱਜ ਵਿਧਾਨ ਸਭਾ ਦੇ ਵਿੱਚ ਮੁੱਖ ਮੰਤਰੀ ਪੰਜਾਬ ਨੇ ਤੁਹਾਡੀ ਤੇ ਮਨਪ੍ਰੀਤ ਅਯਾਲੀ ਦੀ ਤਾਰੀਫ ਕੀਤੀ, ਕਿਉਂਕਿ ਚਲੋ ਤੁਸੀਂ ਵਿਧਾਇਕ ਵੀ ਹੈਗੇ ਹੋ ਤੇ ਪੇਸ਼ੇ ਵਜੋਂ ਕਲੋਨੀਆਂ ਵੀ ਜਿਹੜੀ ਹੈਗੀਆਂ ਕੱਟਦੇ ਹੈਗੇ ਹੋ। ਕਿਵੇਂ ਦੇਖਦੇ ਹੋ ਆਮ ਲੋਕਾਂ ਦੀ ਜੋ ਲੁੱਟ ਖਸੁੱਟ ਹੁੰਦੀ ਸੀ ਉਹ ਹੁਣ ਬੰਦ ਹੋਏਗੀ? ਆਮ ਭਾਸ਼ਾ 'ਚ ਆਮ ਲੋਕਾਂ ਨੂੰ ਸਮਝਾਉਣਾ ਹੋਵੇ ਤਾਂ ਕਿਸ ਤਰੀਕੇ ਦੀ ਰਾਹਤ ਮਿਲਣੀ ਹੈ ਸਰਕਾਰ?
ਦੇਖੋ, ਮੈਂ ਇਹ ਸਮਝਦਾ ਬਈ ਅੱਜ ਜਿਹੜਾ ਇਹ ਸੋਧ ਬਿੱਲ ਪਾਸ ਹੋਇਆ, ਪਾਪਰਾ ਦਾ ਸੋਧ ਬਿੱਲ ਪਾਸ ਹੋਇਆ, ਉਹਦੇ ਨਾਲ ਜਿੱਥੇ NOC ਤੋਂ ਰਾਹਤ ਮਿਲੀ ਆ, ਉੱਥੇ ਜਿਹੜੇ ਅਨਆਥੋਰਾਈਜ਼ ਕਲੋਨੀਆਂ ਕੱਟਦੇ ਸੀ, ਅਨਆਥੋਰਾਈਜ਼ ਕਲੋਨੀਆਂ ਕੱਟ ਕੇ ਲੋਕਾਂ ਨੂੰ ਪਰੇਸ਼ਾਨ ਕਰਦੇ ਸੀ ਅਤੇ NOC ਲੈਣ ਤੱਕ ਦੀ ਨੌਬਤ ਆਉਂਦੀ ਸੀ, ਉਹ ਟੋਟਲੀ ਬੰਦ ਹੋ ਜਾਊਗਾ। ਕਿਉਂਕਿ ਇੱਕ ਡੇਟ ਫਿਕਸ ਕਰਤੀ ਹੈ ਵੀ ਇਕੱਤੀ ਜੁਲਾਈ ਤੱਕ, ਇਕੱਤੀ ਜੁਲਾਈ ਦੋ ਹਜ਼ਾਰ ਚੌਵੀ ਤੱਕ ਜਿਨ੍ਹਾਂ ਨੇ ਐਗਰੀਮੈਂਟ ਕੀਤੇ ਹੋਏ ਨੇ ਜਾਂ ਜਿਨ੍ਹਾਂ ਨੇ ਅਲੋਟਮੈਂਟ ਕੀਤੀ ਹੋਈ ਆ ਜਾਂ ਜਿਨ੍ਹਾਂ ਨੇ ਪਾਵਰ ਆਫ ਅਟਾਰਨੀ ਲਈ ਹੋਈ ਆ ਔਰ ਉਹਨਾਂ ਦੀ ਟ੍ਰਾਂਜੈਕਸ਼ਨ ਬੈਂਕ ਰਾਹੀਂ ਹੋਈ ਆ, ਉਹਨਾਂ ਦੀ ਟ੍ਰਾਂਜੈਕਸ਼ਨ ਬੈਂਕ ਰਾਹੀਂ ਹੋਈ ਆ, ਅਤੇ ਉਹ ਜਿਹੜੇ ਨੇ ਉਹਨਾਂ ਦੀ ਰਜਿਸਟਰੀ ਹੋ ਜੂਗੀ, ਉਹਨਾਂ ਨੂੰ NOC ਲੈਣ ਦੀ ਲੋੜ ਨਹੀਂ। ਉਹ ਆਪਦੇ ਘਰ ਬਣਾਉਣ, ਉਹਨਾਂ ਨੂੰ ਘਰ ਬਣਾਉਣ ਤੋਂ ਬਾਅਦ ਕਨੈਕਸ਼ਨ ਬਿਜਲੀ ਦਾ ਮਿਲੂਗਾ, ਪਾਣੀ ਦਾ ਮਿਲੂਗਾ ਅਤੇ ਹੋਰ ਵੀ ਸਹੂਲਤਾਂ ਜਿਹੜੀਆਂ ਉਹਨਾਂ ਨੂੰ ਮਿਲਣਗੀਆਂ।
ਔਰ ਜਿਹੜਾ ਬੰਦਾ ਅਨਆਥੋਰਾਈਜ਼ ਕੰਮ ਕਰੂਗਾ, ਅੱਜ ਤੋਂ ਬਾਅਦ ਉਹਨਾਂ ਨੂੰ ਬੜਾ ਵੱਡੇ ਜੁਰਮਾਨੇ, ਪੱਚੀ ਲੱਖ ਤੋਂ ਲੈ ਕੇ ਪੰਜ ਕਰੋੜ ਰੁਪਏ ਤੱਕ ਦਾ ਜੁਰਮਾਨਾ ਤੇ ਪੰਜ ਸਾਲ ਤੋਂ ਲੈ ਕੇ ਦਸ ਸਾਲ ਤੱਕ ਦੀ ਸਜ਼ਾ ਦਾ ਪ੍ਰਬੰਧ ਆ ਜਿਹੜਾ ਉਹ ਇਸ ਸੋਧ ਦੇ ਵਿੱਚ ਕੀਤਾ ਗਿਆ।
ਆਮ ਲੋਕਾਂ
ਮੈਨੂੰ ਇਹ ਲੱਗਦਾ ਵੀ ਪੰਜਾਬ ਜਿਹਦੇ ਵਿੱਚ ਮੈਕਸਿਮਮ ਅਨਆਥੋਰਾਈਜ਼ਡ ਡਿਵੈਲਪਮੈਂਟ ਹੋਈ ਆ, ਅੱਜ ਤੋਂ ਬਾਅਦ ਇਹਦੀ ਬੜੀ ਵੱਡੀ ਇੱਕ ਠੱਲ ਪਊਗੀ।
ਆਮ ਲੋਕਾਂ ਨੂੰ ਖਾਸ ਤੌਰ ਜਿਹੜੀਆਂ ਇਹ ਗੈਰ ਕਾਨੂੰਨੀ ਕਲੋਨੀਆਂ ਨੇ, ਉਹਨਾਂ ਦੇ ਵਿੱਚ ਸੀਵਰੇਜ, ਲਾਈਟ, ਪਾਣੀ ਤੇ ਸੜਕਾਂ ਦਾ ਛੋਟਾ ਹੋਣਾ ਇਹ ਮੁੱਦਾ ਬਣਦਾ ਸੀ, ਜਿਸ ਚੀਜ਼ ਨੂੰ ਲੈ ਕੇ ਤੁਸੀਂ ਵੀ ਲਗਾਤਾਰ ਬੋਲਦੇ ਰਹੇ ਹੋ ਕਿ ਚਾਹੇ ਪਾਰਕਿੰਗ ਨੂੰ ਲੈ ਕੇ ਫਿਰ ਲੜਾਈਆਂ ਹੁੰਦੀਆਂ ਨੇ, ਆਉਣ ਵਾਲੇ ਟਾਈਮ 'ਚ ਵੱਡਾ ਮੁੱਦਾ ਵੀ ਬਣ ਜਾਣਾ ਜਿਸ ਤਰੀਕੇ ਨਾਲ ਵਸੋਂ ਜਿਹੜੀ ਲਗਾਤਾਰ ਵੱਧ ਰਹੀ ਹੈ ਇਸ ਟਰਾਈ ਸਿਟੀ ਏਰੀਏ 'ਚ। ਕਿਵੇਂ ਦੇਖਦੇ ਹੋ, ਸਰਕਾਰ ਫਿਰ ਉਹਨਾਂ ਤੋਂ ਵਸੂਲੀ ਜਿਹੜੀ ਹੈਗੀ ਕਿਸ ਤਰੀਕੇ ਨਾਲ ਕਰੇਗੀ? ਹਾਲਾਂਕਿ ਪੰਜ ਸੌ ਗਜ਼ ਤੱਕ ਤਾਂ ਜਿਹੜੀ ਹੈਗੀ ਇਹ ਰਿਲੀਫ ਜਿਹੜੀ ਹੈਗੀ ਦੇ।
ਇਹ ਗੱਲ ਇਹ ਹੈ ਵੀ ਸਰਕਾਰ ਵਸੂਲੀ ਜਿਹੜੀ ਕਰੂਗੀ, ਬਾਅਦ ਵਿੱਚ ਮੇਰਾ ਖਿਆਲ ਹੈ ਵੀ ਰੂਲ ਬਣ ਕੇ ਆ ਜਾਣਗੇ ਵੀ ਕਿੱਦਾਂ ਉਹਨਾਂ ਦਾ ਕਰਨਾ। ਲੇਕਿਨ ਹਾਲ ਦੀ ਘੜੀ ਜਿਹੜੀ ਸੋਧ ਹੋਈ ਆ, ਉਹ ਇਹੀ ਹੋਈ ਆ ਵੀ ਪੰਜ ਸੌ ਗਜ ਤੱਕ ਜਿਹੜੇ ਨੇ ਉਹ ਰਜਿਸਟਰੀਆਂ ਬਿਨਾਂ NOC ਤੇ ਉਹ ਬਣਾ ਸਕਦੇ ਆ।
ਪਰ ਸਭ ਤੋਂ ਜ਼ਿਆਦਾ ਜੇਕਰ ਟਰਾਈ ਸਿਟੀ ਦੀ ਗੱਲ ਕਰੀਏ ਤਾਂ ਪੰਜ ਸੌ ਗਜ਼ ਤੋਂ ਛੋਟੇ ਜਿਹੜੇ ਪਲੋਟ ਵਾਲੇ ਨੇ ਜ਼ਿਆਦਾਤਰ, ਜਿਹੜੇ ਗੈਰ ਕਾਨੂੰਨੀ ਕਲੋਨੀਆਂ ਜਿਨ੍ਹਾਂ ਨੇ ਕੱਟੀਆਂ ਨੇ, ਸੌ ਗਜ਼, ਦੋ ਸੌ ਗਜ਼ ਉਹ ਵਾਲੇ ਕੱਟੇ ਹੋਏ ਨੇ, ਉਹ ਲੋਕ ਜਿਹੜੇ ਹੈਗੇ ਨੇ ਜਾਂ ਉਹਨਾਂ ਨੂੰ ਕਿਸ ਤਰੀਕੇ ਦੀਆਂ?
ਮੈਂ ਤਾਂ ਕਹਿ ਰਿਹਾ ਵੀ ਉਹ ਜਿਨ੍ਹਾਂ ਨੇ ਵੀ ਕੱਟੇ, ਜਿਨ੍ਹਾਂ ਨੇ ਪਲਾਟ ਲਏ ਨੇ, ਜਿਨ੍ਹਾਂ ਕੋਲ ਤਿੰਨੇ ਡਾਕੂਮੈਂਟ ਹਨ, ਤਿੰਨ ਚਾਰ ਡਾਕੂਮੈਂਟਸ ਨੇ ਜਿਹੜੇ, ਜਿਹਦੇ ਸਰਕਾਰ ਦੀ ਸਰਕਾਰ ਦੀ ਤਸੱਲੀ ਹੋ ਜਾਵੇ ਵੀ ਇਹ ਇਕੱਤੀ ਜੁਲਾਈ ਤੋਂ ਪਹਿਲਾਂ ਦਾ ਹੋਇਆ ਹੈ ਸਾਰਾ ਕੁਝ ਸੌਦਾ, ਤੇ ਉਹਨਾਂ ਨੂੰ ਸਾਰੀਆਂ ਸਹੂਲਤਾਂ ਜਿਹੜੀਆਂ ਮਿਲਣਗੀਆਂ।
ਤੇ ਤੁਸੀਂ ਇਸ ਸਟੈਪ ਦੇ ਨਾਲ ਕਿਵੇਂ ਦੇਖਦੇ ਹੋ, ਸਰਕਾਰ ਨੂੰ ਕਿੰਨਾ ਕੁ ਰੈਵਨਿਊ ਜਿਹੜਾ ਹੈਗਾ ਹੁਣ ਆਉਣ ਵਾਲੇ ਸਮੇਂ 'ਚ ਜਿਹੜਾ ਹੈਗਾ ਬਣੇਗਾ? ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਅਸੀਂ ਜਿਹੜੇ ਹੁਣ ਸਟਾਂਪ ਪੇਪਰ ਨੇ ਉਹ ਵੀ ਕਲਰ ਕੋਡ ਕਰਤਾ ਹੈਗਾ।
ਮੈਂ ਕਹਿੰਦਾ ਵੀ ਰੈਵਨਿਊ ਵੀ ਆਊਗਾ ਬਹੁਤ ਜ਼ਿਆਦਾ, ਲੇਕਿਨ ਰੈਵਨਿਊ ਬਚੂਗਾ ਬਹੁਤ। ਜਿਹੜਾ ਅਨਆਥੋਰਾਈਜ਼ ਕਲੋਨੀਆਂ ਦਾ ਭਾਰ ਸੀ, ਜਿਹੜਾ ਲੋਕਲ ਬਾਡੀ, ਜਿਹੜੇ ਲੋਕਲ ਉੱਥੇ ਕੌਂਸਲਾਂ ਸੀ, ਮਿਊਨਿਸਪਲ ਕੌਂਸਲਾਂ ਦੇ ਕਾਰਪੋਰੇਸ਼ਨ 'ਤੇ ਪੈਂਦਾ ਸੀ, ਉਹਨਾਂ ਨੂੰ ਡਿਵੈਲਪ ਕਰਨਾ ਪੈਂਦਾ ਸੀ, ਸਾਰੀਆਂ ਸਹੂਲਤਾਂ ਦੇਣਾ ਪੈਂਦੀਆਂ ਸੀ, ਉਹ ਜਿਹੜਾ ਰੈਵਨਿਊ ਦਾ ਭਾਰ ਸੀ ਉਹ ਬਹੁਤ ਜ਼ਿਆਦਾ ਘਟੂਗਾ। ਜਿੱਥੇ ਜੇ ਜਿਹੜੇ ਕੰਮ ਵਾਸਤੇ ਪੈਸੇ ਲੋਕਾਂ ਦੇ ਆਉਂਦੇ ਸੀ, ਜਿਹੜੇ ਉੱਥੇ ਰਹਿ ਰਹੇ ਸੀ, ਟੈਕਸ ਦਿੰਦੇ ਸੀ, ਪ੍ਰੋਪਰਟੀ ਟੈਕਸ ਦਿੰਦੇ ਸੀ, ਉਹਨਾਂ ਦਾ ਪੈਸਾ ਉਹਨਾਂ 'ਤੇ ਹੀ ਲੱਗੂਗਾ, ਨਾ ਕਿ ਜਿਹੜੀਆਂ ਅਨਆਥੋਰਾਈਜ਼ ਕਲੋਨੀਆਂ ਬਣ ਜਾਂਦੀਆਂ ਸੀ ਉਹਨਾਂ ਦੀ ਡਿਵੈਲਪਮੈਂਟ 'ਤੇ ਲੱਗੂਗਾ। ਇਸ ਕਰਕੇ ਮੈਂ ਇਹ ਸਮਝਦਾ ਇੱਕ ਬੜੀ ਵੱਡੀ ਰਾਹਤ ਹੈ ਜਿਹੜੀ ਲੋਕਲ ਬਾਡੀ ਮਹਿਕਮੇ ਨੂੰ ਵੀ ਮਿਲੀ ਆ ਔਰ ਨਾਲ ਸਰਕਾਰ ਨੂੰ ਵੀ ਇਹਦਾ ਰੈਵਨਿਊ ਆਊਗਾ।
ਇੱਕ ਜਿਹੜੀ ਇੱਕ ਸੌ ਪਚਾਨਵੇਂ ਦੀ ਕੋਈ ਧਾਰਾ ਤਹਿਤ ਐਨ ਓ ਸੀਆਂ ਲੈ ਕੇ ਹੁਣ ਵੀ ਰਜਿਸਟਰੀਆਂ ਜਿਹੜੇ ਕਰਾ ਰਹੇ ਸੀ, ਉਹਦਾ ਵੀ ਪ੍ਰੋਵੀਜ਼ਨ ਹੈਗਾ ਵਿੱਚ, ਉਹ ਵੀ ਬੰਦ ਸਾਰਾ?
ਉਹ ਹੁਣ ਉਹ ਸਾਰਾ ਖਤਮ ਹੀ ਕਰਤਾ ਜਦੋਂ ਜਦੋਂ ਕਰਤਾ ਵੀ ਇਕੱਤੀ ਮਾਰਚ ਤੱਕ, ਇਕੱਤੀ ਜੁਲਾਈ ਤੱਕ ਜੋ ਹੋਇਆ ਉਹ ਮਤਲਬ ਉਸ ਮੁਤਾਬਕ ਉਹਨਾਂ ਨੂੰ ਜਿਹੜੀਆਂ ਰਜਿਸਟਰੀਆਂ ਹੋ ਜਾਣਗੀਆਂ, ਆਪਾਂ ਗੱਲ ਖਤਮ ਹੋ ਗਈ ਫਿਰ।
ਆਖਰੀ ਸਵਾਲ ਹੈ, ਤੁਸੀਂ ਪਿਛਲੀਆਂ ਦੋ ਸਰਕਾਰਾਂ ਵੀ ਦੇਖੀਆਂ ਜਿਹੜੀਆਂ ਲਗਾਤਾਰ ਜਦੋਂ ਚੋਣਾਂ ਆਉਂਦੀਆਂ ਸੀ ਕਹਿ ਦਿੰਦੇ ਸੀ ਵੀ ਅਸੀਂ ਗੈਰ ਕਾਨੂੰਨੀ ਕਲੋਨੀਆਂ ਨੂੰ ਰੈਗੂਲਰ ਕਰ ਦਾਂਗੇ, ਚਾਹੇ ਪਿਛਲੀ ਸਰਕਾਰ ਦੇ ਵਿੱਚ ਕਈ ਵੱਡੇ ਵੱਡੇ ਬਿਲਡਰ ਜਿਵੇਂ ਐਸੋਸੀਏਸ਼ਨ ਉਹ ਵੀ ਮਿਲੀਆਂ ਸਰਕਾਰਾਂ ਨੂੰ, ਪਰ ਹੋਇਆ ਕੱਖ ਨਹੀਂ।
ਦੇਖੋ, ਮੈਂ ਤਾਂ ਦੋ 'ਚ ਨਹੀਂ ਰਿਹਾ, ਮੈਂ ਤਾਂ ਪੰਜ ਚਾਰ ਸਰਕਾਰਾਂ 'ਚ ਰਿਹਾ। ਕਲੋਨੀਆਂ ਉਦੋਂ ਵੀ ਮਤਲਬ ਰੋਕ ਲੱਗਦੀ ਸੀ ਅਨਆਥੋਰਾਈਜ਼ ਦੀ ਵੀ ਅੱਜ ਤੋਂ ਬਾਅਦ ਨਹੀਂ ਹੋਣਗੀਆਂ, ਲੇਕਿਨ ਲੂਪ ਹੋਲ ਰੱਖ ਲਏ ਜਾਂਦੇ ਸੀ। ਉਹ ਲੂਪ ਹੋਲਾਂ ਦੇ ਥਰੂ ਉਹ ਜਿਹੜੇ ਕਲੋਨੀਆਂ ਉਹ ਨਵੀਆਂ ਬਣੀ ਜਾਂਦੀਆਂ ਸੀ। ਇਸ ਕਰਕੇ ਮਤਲਬ ਇਹ ਕਦੇ ਰੁਕੀ ਨਹੀਂ ਹੈਗੀ ਅਨਆਥੋਰਾਈਜ਼ ਕਲੋਨੀਆਂ। ਔਰ ਆਪ ਖੁਦ ਵੀ ਉਹ ਸ਼ਾਮਲ ਹੁੰਦੇ ਸੀ ਵਿੱਚ, ਉਹਨਾਂ ਦੀਆਂ ਆਪਦੀਆਂ ਕਲੋਨੀਆਂ ਹੁੰਦੀਆਂ ਸੀ ਅਨਆਥੋਰਾਈਜ਼ ਕਲੋਨੀਆਂ ਦੇ ਵਿੱਚ, ਉਹਨੇ ਪੈਸਾ ਲਾਇਆ ਹੁੰਦਾ ਸੀ, ਇਨਵੈਸਟਮੈਂਟ ਕੀਤਾ ਹੁੰਦਾ ਸੀ, ਉਹਨਾਂ ਦਾ ਕੋਈ ਇੰਟਰਸਟ ਨਹੀਂ ਸੀ ਹੁੰਦਾ ਵੀ ਅਥੋਰਾਈਜ਼ ਕਲੋਨੀਆਂ ਬਣਨ, ਕਿਉਂਕਿ ਉਹਨਾਂ ਦੀ ਆਪਦੀ ਕਮਾਈ ਬੰਦ ਹੁੰਦੀ ਸੀ।
ਤਾਂ ਇਹ ਸਨ ਸਾਡੇ ਨਾਲ ਮੋਹਾਲੀ ਤੋਂ ਵਿਧਾਇਕ ਕੁਲਵੰਤ ਸਿੰਘ। ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਜੋ ਪੰਜਾਬ ਸਰਕਾਰ ਨੇ ਇਹ ਫੈਸਲਾ ਲਿਆ ਹੈ। ਇਸ ਦੇ ਨਾਲ ਆਮ ਲੋਕਾਂ ਦੀ ਜਿਹੜੀ ਖੱਜਲ ਖੁਆਰੀ ਹੁਣ ਹੁੰਦੀ ਸੀ, ਉਹ ਕਿਤੇ ਨਾ ਕਿਤੇ ਬੰਦ ਹੋਵੇਗੀ। ਤਾਂ ਗਲਤੀ ਕਰਨ ਵਾਲੇ ਬਿਲਡਰਾਂ ਖਿਲਾਫ ਜਿਹੜਾ ਹੈਗਾ ਸਖਤ ਕਾਨੂੰਨ ਵੀ ਜਿਹੜਾ ਹੈਗਾ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਲਿਆਂਦਾ ਗਿਆ। ਵਿਧਾਨ ਸਭਾ ਤੋਂ ਵੀਡੀਓ ਜਰਨਲਿਸਟ ਨੀਲ ਦੇ ਨਾਲ jagbani ਲਈ ਵਰੁਣ ਭੱਟ। Jagbani ਟੀਵੀ ਦੇਖ ਰਹੇ ਹੋ ਤੁਸੀਂ। ਤਾਂ ਅੱਜ ਪੰਜਾਬ ਵਿਧਾਨ ਸਭਾ ਦੇ ਵਿੱਚ NOC ਬਿੱਲ ਸਰਵਸੰਮਤੀ ਨਾਲ ਪਾਸ ਹੋਇਆ। ਸਾਡੇ ਨਾਲ ਗੱਲਬਾਤ ਕਰਨ ਦੇ ਲਈ ਮੋਹਾਲੀ ਤੋਂ ਵਿਧਾਇਕ ਕੁਲਵੰਤ ਸਿੰਘ ਮੌਜੂਦ ਨੇ। ਕੁਲਵੰਤ ਜੀ, ਅੱਜ ਵਿਧਾਨ ਸਭਾ ਦੇ ਵਿੱਚ ਮੁੱਖ ਮੰਤਰੀ ਪੰਜਾਬ ਨੇ ਤੁਹਾਡੀ ਤੇ ਮਨਪ੍ਰੀਤ ਅਯਾਲੀ ਦੀ ਤਾਰੀਫ ਕੀਤੀ, ਕਿਉਂਕਿ ਚਲੋ ਤੁਸੀਂ ਵਿਧਾਇਕ ਵੀ ਹੈਗੇ ਹੋ ਤੇ ਪੇਸ਼ੇ ਵਜੋਂ ਕਲੋਨੀਆਂ ਵੀ ਜਿਹੜੀ ਹੈਗੀਆਂ ਕੱਟਦੇ ਹੈਗੇ ਹੋ। ਕਿਵੇਂ ਦੇਖਦੇ ਹੋ, ਆਮ ਲੋਕਾਂ ਦੀ ਜੋ ਲੁੱਟ ਖਸੁੱਟ ਹੁੰਦੀ ਸੀ ਉਹ ਹੁਣ ਬੰਦ ਹੋਏਗੀ? ਆਮ ਭਾਸ਼ਾ 'ਚ ਆਮ ਲੋਕਾਂ ਨੂੰ ਸਮਝਾਉਣਾ ਹੋਵੇ ਤਾਂ ਕਿਸ ਤਰੀਕੇ ਦੀ ਰਾਹਤ ਮਿਲਣੀ ਹੈ ਸਰਕਾਰ?
ਦੇਖੋ, ਮੈਂ ਇਹ ਸਮਝਦਾ ਬਈ ਅੱਜ ਜਿਹੜਾ ਇਹ ਸੋਧ ਬਿੱਲ ਪਾਸ ਹੋਇਆ, ਪਾਪਰਾ ਦਾ ਸੋਧ ਬਿੱਲ ਪਾਸ ਹੋਇਆ, ਉਹਦੇ ਨਾਲ ਜਿੱਥੇ NOC ਤੋਂ ਰਾਹਤ ਮਿਲੀ ਆ, ਉੱਥੇ ਜਿਹੜੇ ਅਨਆਥੋਰਾਈਜ਼ਡ ਕਲੋਨੀਆਂ ਕੱਟਦੇ ਸੀ, ਅਨਆਥੋਰਾਈਜ਼ਡ ਕਲੋਨੀਆਂ ਕੱਟ ਕੇ ਲੋਕਾਂ ਨੂੰ ਪਰੇਸ਼ਾਨ ਕਰਦੇ ਸੀ ਤੇ NOC ਲੈਣ ਤੱਕ ਦੀ ਨੌਬਤ ਆਉਂਦੀ ਸੀ, ਉਹ ਟੋਟਲੀ ਬੰਦ ਹੋ ਜਾਊਗਾ, ਕਿਉਂਕਿ ਇੱਕ ਡੇਟ ਫਿਕਸ ਕਰਤੀ ਹੈ ਵੀ ਇਕੱਤੀ ਜੁਲਾਈ ਤੱਕ, ਇਕੱਤੀ ਜੁਲਾਈ ਦੋ ਹਜ਼ਾਰ ਚੌਵੀ ਤੱਕ ਜਿਨ੍ਹਾਂ ਨੇ ਐਗਰੀਮੈਂਟ ਕੀਤੇ ਹੋਏ ਨੇ ਜਾਂ ਜਿਨ੍ਹਾਂ ਨੇ ਅਲੋਟਮੈਂਟ ਕੀਤੀ ਹੋਈ ਆ ਜਾਂ ਜਿਨ੍ਹਾਂ ਨੇ ਪਾਵਰ ਆਫ ਅਟਾਰਨੀ ਲਈ ਹੋਈ ਆ ਔਰ ਉਹਨਾਂ ਦੀ ਟ੍ਰਾਂਜੈਕਸ਼ਨ ਬੈਂਕ ਰਾਹੀਂ ਹੋਈ ਆ, ਉਹਨਾਂ ਦੀ ਟ੍ਰਾਂਜੈਕਸ਼ਨ ਬੈਂਕ ਰਾਹੀਂ ਹੋਈ ਆ, ਤੇ ਉਹ ਜਿਹੜੇ ਨੇ ਉਹਨਾਂ ਦੀ ਰਜਿਸਟਰੀ ਹੋ ਜੂਗੀ, ਉਹਨਾਂ ਨੂੰ NOC ਲੈਣ ਦੀ ਲੋੜ ਨਹੀਂ। ਉਹ ਆਪਦੇ ਘਰ ਬਣਾਉਣ, ਉਹਨਾਂ ਨੂੰ ਘਰ ਬਣਾਉਣ ਤੋਂ ਬਾਅਦ ਕਨੈਕਸ਼ਨ ਬਿਜਲੀ ਦਾ ਮਿਲੂਗਾ, ਪਾਣੀ ਦਾ ਮਿਲੂਗਾ ਤੇ ਹੋਰ ਵੀ ਸਹੂਲਤਾਂ ਜਿਹੜੀਆਂ ਉਹਨਾਂ ਨੂੰ ਮਿਲਣਗੀਆਂ।
ਜੀ, ਆਮ ਲੋਕਾਂ
ਔਰ ਜਿਹੜਾ ਬੰਦਾ ਅਨਆਥੋਰਾਈਜ਼ ਕੰਮ ਕਰੂਗਾ, ਅੱਜ ਤੋਂ ਬਾਅਦ ਉਹਨਾਂ ਨੂੰ ਬੜਾ ਵੱਡੇ ਜੁਰਮਾਨੇ, ਪੱਚੀ ਲੱਖ ਤੋਂ ਲੈ ਕੇ ਪੰਜ ਕਰੋੜ ਰੁਪਏ ਤੱਕ ਦਾ ਜੁਰਮਾਨਾ ਤੇ ਪੰਜ ਸਾਲ ਤੋਂ ਲੈ ਕੇ ਦਸ ਸਾਲ ਤੱਕ ਦੀ ਸਜ਼ਾ ਦਾ ਪ੍ਰਬੰਧ ਆ ਜਿਹੜਾ ਉਹ ਇਸ ਸੋਧ ਦੇ ਵਿੱਚ ਕੀਤਾ ਗਿਆ। ਮੈਨੂੰ ਇਹ ਲੱਗਦਾ ਵੀ ਪੰਜਾਬ ਜਿਹਦੇ ਵਿੱਚ ਮੈਕਸਿਮਮ ਅਨਆਥੋਰਾਈਜ਼ਡ ਡਿਵੈਲਪਮੈਂਟ ਹੋਈ ਆ, ਅੱਜ ਤੋਂ ਬਾਅਦ ਇਹਦੀ ਬੜੀ ਵੱਡੀ ਇੱਕ ਠੱਲ ਪਊਗੀ।
ਆਮ ਲੋਕਾਂ ਨੂੰ ਖਾਸ ਤੌਰ ਜਿਹੜੀਆਂ ਇਹ ਗੈਰ ਕਾਨੂੰਨੀ ਕਲੋਨੀਆਂ ਨੇ, ਉਹਨਾਂ ਦੇ ਵਿੱਚ ਸੀਵਰੇਜ, ਲਾਈਟ, ਪਾਣੀ ਤੇ ਸੜਕਾਂ ਦਾ ਛੋਟਾ ਹੋਣਾ ਇਹ ਮੁੱਦਾ ਬਣਦਾ ਸੀ, ਜਿਸ ਚੀਜ਼ ਨੂੰ ਲੈ ਕੇ ਤੁਸੀਂ ਵੀ ਲਗਾਤਾਰ ਬੋਲਦੇ ਰਹੇ ਹੋ ਕਿ ਚਾਹੇ ਪਾਰਕਿੰਗ ਨੂੰ ਲੈ ਕੇ ਫਿਰ ਲੜਾਈਆਂ ਹੁੰਦੀਆਂ ਨੇ, ਆਉਣ ਵਾਲੇ ਟਾਈਮ 'ਚ ਵੱਡਾ ਮੁੱਦਾ ਵੀ ਬਣ ਜਾਣਾ, ਜਿਸ ਤਰੀਕੇ ਨਾਲ ਵਸੋਂ ਜਿਹੜੀ ਲਗਾਤਾਰ ਵੱਧ ਰਹੀ ਹੈ ਇਸ ਟਰਾਈ ਸਿਟੀ ਏਰੀਏ 'ਚ। ਕਿਵੇਂ ਦੇਖਦੇ ਹੋ, ਸਰਕਾਰ ਫਿਰ ਉਹਨਾਂ ਤੋਂ ਵਸੂਲੀ ਜਿਹੜੀ ਹੈਗੀ ਕਿਸ ਤਰੀਕੇ ਨਾਲ ਕਰੇਗੀ? ਹਾਲਾਂਕਿ ਪੰਜ ਸੌ ਗਜ਼ ਤੱਕ ਤਾਂ ਜਿਹੜੀ ਹੈਗੀ ਇਹ ਰਿਲੀਫ ਜਿਹੜੀ ਹੈਗੀ ਦੇ।
ਇਹ ਗੱਲ ਇਹ ਹੈ ਵੀ ਸਰਕਾਰ ਵਸੂਲੀ ਜਿਹੜੀ ਕਰੂਗੀ ਬਾਅਦ ਵਿੱਚ ਮੇਰਾ ਖਿਆਲ ਹੈ ਵੀ ਰੂਲ ਬਣ ਕੇ ਆ ਜਾਣਗੇ ਵੀ ਕਿੱਦਾਂ ਉਹਨਾਂ ਦਾ ਕਰਨਾ ਹੈ, ਲੇਕਿਨ ਹਾਲ ਦੀ ਘੜੀ ਜਿਹੜੀ ਸੋਧ ਹੋਈ ਆ ਉਹ ਇਹੀ ਹੋਈ ਆ ਵੀ ਪੰਜ ਸੌ ਗਜ ਤੱਕ ਜਿਹੜੇ ਨੇ ਉਹ ਰਜਿਸਟਰੀਆਂ ਬਿਨਾਂ NOC ਤੇ ਉਹ ਬਣਾ ਸਕਦੇ ਆ।
ਪਰ ਸਭ ਤੋਂ ਜ਼ਿਆਦਾ ਜੇਕਰ ਟਰਾਈ ਸਿਟੀ ਦੀ ਗੱਲ ਕਰੀਏ ਤਾਂ ਪੰਜ ਸੌ ਗਜ਼ ਤੋਂ ਛੋਟੇ ਜਿਹੜੇ ਪਲੋਟ ਵਾਲੇ ਨੇ ਜ਼ਿਆਦਾਤਰ, ਜਿਹੜੇ ਗੈਰ ਕਾਨੂੰਨੀ ਕਲੋਨੀਆਂ ਜਿਨ੍ਹਾਂ ਨੇ ਕੱਟੀਆਂ ਨੇ, ਸੌ ਗਜ਼, ਦੋ ਸੌ ਗਜ਼ ਉਹ ਵਾਲੇ ਕੱਟੇ ਹੋਏ ਨੇ, ਉਹ ਲੋਕ ਜਿਹੜੇ ਹੈਗੇ ਨੇ ਜਾਂ ਉਹਨਾਂ ਨੂੰ ਕਿਸ ਤਰੀਕੇ ਦੀਆਂ?
ਮੈਂ ਤਾਂ ਕਹਿ ਰਿਹਾ ਵੀ ਉਹ ਜਿਨ੍ਹਾਂ ਨੇ ਵੀ ਕੱਟੇ, ਜਿਨ੍ਹਾਂ ਨੇ ਪਲਾਟ ਲਏ ਨੇ, ਜਿਨ੍ਹਾਂ ਕੋਲ ਤਿੰਨੇ ਡਾਕੂਮੈਂਟ ਹਨ, ਤਿੰਨ ਚਾਰ ਡਾਕੂਮੈਂਟਸ ਨੇ ਜਿਹੜੇ, ਜਿਹਦੇ ਸਰਕਾਰ ਦੀ ਸਰਕਾਰ ਦੀ ਤਸੱਲੀ ਹੋ ਜਾਵੇ ਵੀ ਇਹ ਇਕੱਤੀ ਜੁਲਾਈ ਤੋਂ ਪਹਿਲਾਂ ਦਾ ਹੋਇਆ ਹੈ ਸਾਰਾ ਕੁਝ ਸੌਦਾ, ਤੇ ਉਹਨਾਂ ਨੂੰ ਸਾਰੀਆਂ ਸਹੂਲਤਾਂ ਜਿਹੜੀਆਂ ਮਿਲਣਗੀਆਂ।
ਤੇ ਤੁਸੀਂ ਇਸ ਸਟੈਪ ਦੇ ਨਾਲ ਕਿਵੇਂ ਦੇਖਦੇ ਹੋ, ਸਰਕਾਰ ਨੂੰ ਕਿੰਨਾ ਕੁ ਰੈਵਨਿਊ ਜਿਹੜਾ ਹੈਗਾ ਹੁਣ ਆਉਣ ਵਾਲੇ ਸਮੇਂ 'ਚ ਜਿਹੜਾ ਹੈਗਾ ਬਣੇਗਾ? ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਅਸੀਂ ਜਿਹੜੇ ਹੁਣ ਸਟਾਂਪ ਪੇਪਰ ਨੇ ਉਹ ਵੀ ਕਲਰ ਕੋਡ ਕਰਤਾ ਹੈਗਾ।
ਮੈਂ ਕਹਿੰਦਾ ਵੀ ਰੈਵਨਿਊ ਵੀ ਆਊਗਾ ਬਹੁਤ ਜ਼ਿਆਦਾ, ਲੇਕਿਨ ਰੈਵਨਿਊ ਬਚੂਗਾ ਬਹੁਤ। ਜਿਹੜਾ ਅਨਆਥੋਰਾਈਜ਼ ਕਲੋਨੀਆਂ ਦਾ ਭਾਰ ਸੀ, ਜਿਹੜਾ ਲੋਕਲ ਬਾਡੀ, ਜਿਹੜੇ ਲੋਕਲ ਉੱਥੇ ਕੌਂਸਲਰ ਸੀ, ਮਿਊਨਿਸਪਲ ਕੌਂਸਲਾਂ ਦੇ ਕਾਰਪੋਰੇਸ਼ਨ 'ਤੇ ਪੈਂਦਾ ਸੀ, ਉਹਨਾਂ ਨੂੰ ਡਿਵੈਲਪ ਕਰਨਾ ਪੈਂਦਾ ਸੀ, ਸਾਰੀਆਂ ਸਹੂਲਤਾਂ ਦੇਣਾ ਪੈਂਦੀਆਂ ਸੀ, ਉਹ ਜਿਹੜਾ ਰੈਵਨਿਊ ਦਾ ਭਾਰ ਸੀ ਉਹ ਬਹੁਤ ਜ਼ਿਆਦਾ ਘਟੂਗਾ। ਜਿੱਥੇ ਜੇ ਜਿਹੜੇ ਕੰਮ ਵਾਸਤੇ ਪੈਸੇ ਲੋਕਾਂ ਦੇ ਆਉਂਦੇ ਸੀ, ਜਿਹੜੇ ਉੱਥੇ ਰਹਿ ਰਹੇ ਸੀ, ਟੈਕਸ ਦਿੰਦੇ ਸੀ, ਪ੍ਰਾਪਰਟੀ ਟੈਕਸ ਦਿੰਦੇ ਸੀ, ਉਹਨਾਂ ਦਾ ਪੈਸਾ ਉਹਨਾਂ 'ਤੇ ਹੀ ਲੱਗੂਗਾ, ਨਾ ਕਿ ਜਿਹੜੀਆਂ ਅਨਆਥੋਰਾਈਜ਼ ਕਲੋਨੀਆਂ ਬਣ ਜਾਂਦੀਆਂ ਸੀ ਉਹਨਾਂ ਦੀ ਡਿਵੈਲਪਮੈਂਟ 'ਤੇ ਲੱਗੂਗਾ। ਇਸ ਕਰਕੇ ਮੈਂ ਇਹ ਸਮਝਦਾ ਇੱਕ ਬੜੀ ਵੱਡੀ ਰਾਹਤ ਹੈ ਜਿਹੜੀ ਲੋਕਲ ਬਾਡੀ ਮਹਿਕਮੇ ਨੂੰ ਵੀ ਮਿਲੀ ਆ ਔਰ ਨਾਲ ਸਰਕਾਰ ਨੂੰ ਵੀ ਇਹਦਾ ਰੈਵਨਿਊ ਆਊਗਾ।
ਇੱਕ ਜਿਹੜੀ ਇੱਕ ਸੌ ਪਚਾਨਵੇਂ ਦੀ ਕੋਈ ਧਾਰਾ ਤਹਿਤ ਐਨ ਓ ਸੀਆਂ ਲੈ ਕੇ ਹੁਣ ਵੀ ਰਜਿਸਟਰੀਆਂ ਜਿਹੜੇ ਕਰਾ ਰਹੇ ਸੀ, ਉਹਦਾ ਵੀ ਪ੍ਰੋਵੀਜ਼ਨ ਹੈਗਾ ਵਿੱਚ, ਉਹ ਵੀ ਬੰਦ ਸਾਰਾ?
ਉਹ ਹੁਣ ਉਹ ਸਾਰਾ ਖਤਮ ਹੀ ਕਰਤਾ। ਜਦੋਂ ਜਦੋਂ ਕਰਤਾ ਵੀ ਇਕੱਤੀ ਮਾਰਚ ਤੱਕ, ਇਕੱਤੀ ਜੁਲਾਈ ਤੱਕ ਜੋ ਹੋਇਆ ਉਹ ਮਤਲਬ ਉਸ ਮੁਤਾਬਕ ਉਹਨਾਂ ਨੂੰ ਜਿਹੜੇ ਰਜਿਸਟਰੀਆਂ ਹੋ ਜਾਣਗੀਆਂ, ਆਪਾਂ ਗੱਲ ਖਤਮ ਹੋ ਗਈ ਫਿਰ।
ਆਖਰੀ ਸਵਾਲ ਹੈ, ਤੁਸੀਂ ਪਿਛਲੀਆਂ ਦੋ ਸਰਕਾਰਾਂ ਵੀ ਦੇਖੀਆਂ ਜਿਹੜੀਆਂ ਲਗਾਤਾਰ ਜਦੋਂ ਚੋਣਾਂ ਆਉਂਦੀਆਂ ਸੀ ਕਹਿ ਦਿੰਦੇ ਸੀ ਵੀ ਅਸੀਂ ਗੈਰ ਕਾਨੂੰਨੀ ਕਲੋਨੀਆਂ ਨੂੰ ਰੈਗੂਲਰ ਕਰ ਦਾਂਗੇ, ਚਾਹੇ ਪਿਛਲੀ ਸਰਕਾਰ ਦੇ ਵਿੱਚ ਕਈ ਵੱਡੇ ਵੱਡੇ ਬਿਲਡਰ ਜਿਵੇਂ ਐਸੋਸੀਏਸ਼ਨ ਉਹ ਵੀ ਮਿਲੀਆਂ ਸਰਕਾਰਾਂ ਨੂੰ, ਪਰ ਹੋਇਆ ਕੱਖ ਨਹੀਂ।
ਦੇਖੋ, ਮੈਂ ਤਾਂ ਦੋ 'ਚ ਨਹੀਂ ਰਿਹਾ, ਮੈਂ ਤਾਂ ਪੰਜ ਚਾਰ ਸਰਕਾਰਾਂ 'ਚ ਰਿਹਾ। ਕਲੋਨੀਆਂ ਉਦੋਂ ਵੀ ਮਤਲਬ ਰੋਕ ਲੱਗਦੀ ਸੀ ਅਨਆਥੋਰਾਈਜ਼ ਦੀ ਵੀ ਅੱਜ ਤੋਂ ਬਾਅਦ ਨਹੀਂ ਹੋਣਗੀਆਂ, ਲੇਕਿਨ ਲੂਪ ਹੋਲ ਰੱਖ ਲਏ ਜਾਂਦੇ ਸੀ। ਉਹ ਲੂਪ ਹੋਲਾਂ ਦੇ ਥਰੂ ਉਹ ਜਿਹੜੇ ਕਲੋਨੀਆਂ ਉਹ ਨਵੀਆਂ ਬਣੀ ਜਾਂਦੀਆਂ ਸੀ। ਇਸ ਕਰਕੇ ਮਤਲਬ ਇਹ ਕਦੇ ਰੁਕੀ ਨਹੀਂ ਹੈਗੀ ਅਨਆਥੋਰਾਈਜ਼ ਕਲੋਨੀਆਂ, ਔਰ ਆਪ ਖੁਦ ਵੀ ਉਹ ਸ਼ਾਮਲ ਹੁੰਦੇ ਸੀ ਵਿੱਚ, ਉਹਨਾਂ ਦੀਆਂ ਆਪਦੀਆਂ ਕਲੋਨੀਆਂ ਹੁੰਦੀਆਂ ਸੀ ਅਨਆਥੋਰਾਈਜ਼ ਕਲੋਨੀਆਂ ਦੇ ਵਿੱਚ, ਉਹਨੇ ਪੈਸਾ ਲਾਇਆ ਹੁੰਦਾ ਸੀ, ਇਨਵੈਸਟਮੈਂਟ ਕੀਤਾ ਹੁੰਦਾ ਸੀ, ਉਹਨਾਂ ਦਾ ਕੋਈ ਇੰਟਰਸਟ ਨਹੀਂ ਸੀ ਹੁੰਦਾ ਵੀ ਅਥੋਰਾਈਜ਼ ਕਲੋਨੀਆਂ ਬਣਨ, ਕਿਉਂਕਿ ਉਹਨਾਂ ਦੀ ਆਪਦੀ ਕਮਾਈ ਬੰਦ ਹੁੰਦੀ ਸੀ।
ਤਾਂ ਇਹ ਸਨ ਸਾਡੇ ਨਾਲ ਮੋਹਾਲੀ ਤੋਂ ਵਿਧਾਇਕ ਕੁਲਵੰਤ ਸਿੰਘ। ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਜੋ ਪੰਜਾਬ ਸਰਕਾਰ ਨੇ ਇਹ ਫੈਸਲਾ ਲਿਆ ਹੈ, ਇਸ ਦੇ ਨਾਲ ਆਮ ਲੋਕਾਂ ਦੀ ਜਿਹੜੀ ਖੱਜਲ ਖੁਆਰੀ ਹੁਣ ਹੁੰਦੀ ਸੀ ਉਹ ਕਿਤੇ ਨਾ ਕਿਤੇ ਬੰਦ ਹੋਵੇਗੀ। ਤਾਂ ਗਲਤੀ ਕਰਨ ਵਾਲੇ ਬਿਲਡਰਾਂ ਖਿਲਾਫ ਜਿਹੜਾ ਹੈਗਾ ਸਖਤ ਕਾਨੂੰਨ ਵੀ ਜਿਹੜਾ ਹੈਗਾ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਲਿਆਂਦਾ ਗਿਆ। ਵਿਧਾਨ ਸਭਾ ਤੋਂ ਵੀਡੀਓ ਜਰਨਲਿਸਟ ਨੀਲ ਦੇ ਨਾਲ jagbani ਲਈ ਵਰੁਣ ਭੱਟ। Jagbani ਟੀਵੀ ਦੇਖ ਰਹੇ ਹੋ ਤੁਸੀਂ। ਤਾਂ ਅੱਜ ਪੰਜਾਬ ਵਿਧਾਨ ਸਭਾ ਦੇ ਵਿੱਚ NOC ਬਿੱਲ ਸਰਵਸੰਮਤੀ ਨਾਲ ਪਾਸ ਹੋਇਆ। ਸਾਡੇ ਨਾਲ ਗੱਲਬਾਤ ਕਰਨ ਦੇ ਲਈ ਮੋਹਾਲੀ ਤੋਂ ਵਿਧਾਇਕ ਕੁਲਵੰਤ ਸਿੰਘ ਮੌਜੂਦ ਨੇ। ਕੁਲਵੰਤ ਜੀ, ਅੱਜ ਵਿਧਾਨ ਸਭਾ ਦੇ ਵਿੱਚ ਮੁੱਖ ਮੰਤਰੀ ਪੰਜਾਬ ਨੇ ਤੁਹਾਡੀ ਤੇ ਮਨਪ੍ਰੀਤ ਅਯਾਲੀ ਦੀ ਤਾਰੀਫ ਕੀਤੀ, ਕਿਉਂਕਿ ਚਲੋ ਤੁਸੀਂ ਵਿਧਾਇਕ ਵੀ ਹੈਗੇ ਹੋ ਤੇ ਪੇਸ਼ੇ ਵਜੋਂ ਕਲੋਨੀਆਂ ਵੀ ਜਿਹੜੀ ਹੈਗੀਆਂ ਕੱਟਦੇ ਹੈਗੇ ਹੋ। ਕਿਵੇਂ ਦੇਖਦੇ ਹੋ ਆਮ ਲੋਕਾਂ ਦੀ ਜੋ ਲੁੱਟ ਖਸੁੱਟ ਹੁੰਦੀ ਸੀ ਉਹ ਹੁਣ ਬੰਦ ਹੋਏਗੀ? ਆਮ ਭਾਸ਼ਾ 'ਚ ਆਮ ਲੋਕਾਂ ਨੂੰ ਸਮਝਾਉਣਾ ਹੋਵੇ ਤਾਂ ਕਿਸ ਤਰੀਕੇ ਦੀ ਰਾਹਤ ਮਿਲਣੀ ਹੈ ਸਰਕਾਰ?
ਦੇਖੋ, ਮੈਂ ਇਹ ਸਮਝਦਾ ਬਈ ਅੱਜ ਜਿਹੜਾ ਇਹ ਸੋਧ ਬਿੱਲ ਪਾਸ ਹੋਇਆ, ਪਾਪਰਾ ਦਾ ਸੋਧ ਬਿੱਲ ਪਾਸ ਹੋਇਆ, ਉਹਦੇ ਨਾਲ ਜਿੱਥੇ ਐਨ ਓ ਸੀ ਤੋਂ ਰਾਹਤ ਮਿਲੀ ਆ, ਉੱਥੇ ਜਿਹੜੇ ਅਨਆਥੋਰਾਈਜ਼ ਕਲੋਨੀਆਂ ਕੱਟਦੇ ਸੀ, ਅਨਆਥੋਰਾਈਜ਼ ਕਲੋਨੀਆਂ ਕੱਟ ਕੇ ਲੋਕਾਂ ਨੂੰ ਪਰੇਸ਼ਾਨ ਕਰਦੇ ਸੀ ਅਤੇ ਐਨ ਓ ਸੀ ਲੈਣ ਤੱਕ ਦੀ ਨੌਬਤ ਆਉਂਦੀ ਸੀ, ਉਹ ਟੋਟਲੀ ਬੰਦ ਹੋ ਜਾਊਗਾ। ਕਿਉਂਕਿ ਇੱਕ ਡੇਟ ਫਿਕਸ ਕਰਤੀ ਹੈ ਵੀ ਇਕੱਤੀ ਜੁਲਾਈ ਤੱਕ, ਇਕੱਤੀ ਜੁਲਾਈ ਦੋ ਹਜ਼ਾਰ ਚੌਵੀ ਤੱਕ ਜਿਨ੍ਹਾਂ ਨੇ ਐਗਰੀਮੈਂਟ ਕੀਤੇ ਹੋਏ ਨੇ, ਜਾਂ ਜਿਨ੍ਹਾਂ ਨੇ ਅਲੋਟਮੈਂਟ ਕੀਤੀ ਹੋਈ ਆ, ਜਾਂ ਜਿਨ੍ਹਾਂ ਨੇ ਪਾਵਰ ਆਫ ਅਟਾਰਨੀ ਲਈ ਹੋਈ ਆ ਔਰ ਉਹਨਾਂ ਦੀ ਟ੍ਰਾਂਜੈਕਸ਼ਨ ਬੈਂਕ ਰਾਹੀਂ ਹੋਈ ਆ, ਉਹਨਾਂ ਦੀ ਟ੍ਰਾਂਜੈਕਸ਼ਨ ਬੈਂਕ ਰਾਹੀਂ ਹੋਈ ਆ, ਤੇ ਉਹ ਜਿਹੜੇ ਨੇ ਉਹਨਾਂ ਦੀ ਰਜਿਸਟਰੀ ਹੋ ਜੂਗੀ, ਉਹਨਾਂ ਨੂੰ NOC ਲੈਣ ਦੀ ਲੋੜ ਨਹੀਂ। ਉਹ ਆਪਦੇ ਘਰ ਬਣਾਉਣ, ਉਹਨਾਂ ਨੂੰ ਘਰ ਬਣਾਉਣ ਤੋਂ ਬਾਅਦ ਕਨੈਕਸ਼ਨ ਬਿਜਲੀ ਦਾ ਮਿਲੂਗਾ, ਪਾਣੀ ਦਾ ਮਿਲੂਗਾ ਤੇ ਹੋਰ ਵੀ ਸਹੂਲਤਾਂ ਜਿਹੜੀਆਂ ਉਹਨਾਂ ਨੂੰ ਮਿਲਣਗੀਆਂ।
ਜੀ, ਆਮ ਲੋਕਾਂ
ਔਰ ਜਿਹੜਾ ਬੰਦਾ ਅਨਆਥੋਰਾਈਜ਼ ਕੰਮ ਕਰੂਗਾ, ਅੱਜ ਤੋਂ ਬਾਅਦ ਉਹਨਾਂ ਨੂੰ ਬੜਾ ਵੱਡੇ ਜੁਰਮਾਨੇ, ਪੱਚੀ ਲੱਖ ਤੋਂ ਲੈ ਕੇ ਪੰਜ ਕਰੋੜ ਰੁਪਏ ਤੱਕ ਦਾ ਜੁਰਮਾਨਾ ਤੇ ਪੰਜ ਸਾਲ ਤੋਂ ਲੈ ਕੇ ਦਸ ਸਾਲ ਸਾਲ ਦੀ ਸਜ਼ਾ ਦਾ ਪ੍ਰਬੰਧ ਆ ਜਿਹੜਾ ਉਹ ਇਸ ਸੋਧ ਦੇ ਵਿੱਚ ਕੀਤਾ ਗਿਆ। ਮੈਨੂੰ ਇਹ ਲੱਗਦਾ ਵੀ ਪੰਜਾਬ ਜਿਹਦੇ ਵਿੱਚ ਮੈਕਸਿਮਮ ਅਨਆਥੋਰਾਈਜ਼ਡ ਡਿਵੈਲਪਮੈਂਟ ਹੋਈ ਆ, ਅੱਜ ਤੋਂ ਬਾਅਦ ਇਹਦੀ ਬੜੀ ਵੱਡੀ ਇੱਕ ਠੱਲ ਪਊਗੀ।
ਜੀ, ਆਮ ਲੋਕਾਂ ਨੂੰ ਖਾਸਤਰ ਜਿਹੜੀਆਂ ਇਹ ਗੈਰ ਕਾਨੂੰਨੀ ਕਲੋਨੀਆਂ ਨੇ, ਉਹਨਾਂ ਦੇ ਵਿੱਚ ਸੀਵਰੇਜ, ਲਾਈਟ, ਪਾਣੀ ਤੇ ਸੜਕਾਂ ਦਾ ਛੋਟਾ ਹੋਣਾ ਇਹ ਮੁੱਦਾ ਬਣਦਾ ਸੀ, ਜਿਸ ਚੀਜ਼ ਨੂੰ ਲੈ ਕੇ ਤੁਸੀਂ ਵੀ ਲਗਾਤਾਰ ਬੋਲਦੇ ਰਹੇ ਹੋ ਕਿ ਚਾਹੇ ਪਾਰਕਿੰਗ ਨੂੰ ਲੈ ਕੇ ਫਿਰ ਲੜਾਈਆਂ ਹੁੰਦੀਆਂ ਨੇ, ਆਉਣ ਵਾਲੇ ਟਾਈਮ 'ਚ ਵੱਡਾ ਮੁੱਦਾ ਵੀ ਬਣ ਜਾਣਾ ਜਿਸ ਤਰੀਕੇ ਨਾਲ ਵਸੋਂ ਜਿਹੜੀ ਲਗਾਤਾਰ ਵੱਧ ਰਹੀ ਹੈ ਇਸ ਟਰਾਈ ਸਿਟੀ ਏਰੀਏ 'ਚ। ਕਿਵੇਂ ਦੇਖਦੇ ਹੋ, ਸਰਕਾਰ ਫਿਰ ਉਹਨਾਂ ਤੋਂ ਵਸੂਲੀ ਜਿਹੜੀ ਹੈਗੀ ਕਿਸ ਤਰੀਕੇ ਨਾਲ ਕਰੇਗੀ? ਹਾਲਾਂਕਿ ਪੰਜ ਸੌ ਗਜ਼ ਤੱਕ ਤਾਂ ਜਿਹੜੀ ਹੈਗੀ ਇਹ ਰਿਲੀਫ ਜਿਹੜੀ ਹੈਗੀ ਦੇ ਦਿੱਤੀ,
ਇਹ ਗੱਲ ਇਹ ਹੈ ਵੀ ਸਰਕਾਰ ਵਸੂਲੀ ਜਿਹੜੀ ਕਰੂਗੀ ਬਾਅਦ ਵਿੱਚ ਮੇਰਾ ਖਿਆਲ ਹੈ ਵੀ ਰੂਲ ਬਣ ਕੇ ਆ ਜਾਣਗੇ ਵੀ ਕਿੱਦਾਂ ਉਹਨਾਂ ਦਾ ਕਰਨਾ ਹੈ, ਲੇਕਿਨ ਹਾਲ ਦੀ ਘੜੀ ਜਿਹੜੀ ਸੋਧ ਹੋਈ ਆ ਉਹ ਇਹੀ ਹੋਈ ਆ ਵੀ ਪੰਜ ਸੌ ਗਜ ਤੱਕ ਜਿਹੜੇ ਨੇ ਉਹ ਰਜਿਸਟਰੀਆਂ ਬਿਨਾਂ NOC ਤੇ ਉਹ ਬਣਾ ਸਕਦੇ ਆ।
ਪਰ ਸਭ ਤੋਂ ਜ਼ਿਆਦਾ ਜੇਕਰ ਟਰਾਈ ਸਿਟੀ ਦੀ ਗੱਲ ਕਰੀਏ ਤਾਂ ਪੰਜ ਸੌ ਗਜ਼ ਤੋਂ ਛੋਟੇ ਜਿਹੜੇ ਪਲੋਟ ਵਾਲੇ ਨੇ ਜ਼ਿਆਦਾਤਰ, ਜਿਹੜੇ ਗੈਰ ਕਾਨੂੰਨੀ ਕਲੋਨੀਆਂ ਜਿਨ੍ਹਾਂ ਨੇ ਕੱਟੀਆਂ ਨੇ, ਸੌ ਗਜ਼, ਦੋ ਸੌ ਗਜ਼ ਉਹ ਵਾਲੇ ਕੱਟੇ ਹੋਏ ਨੇ, ਉਹ ਲੋਕ ਜਿਹੜੇ ਹੈਗੇ ਨੇ ਜਾਂ ਉਹਨਾਂ ਨੂੰ ਕਿਸ ਤਰੀਕੇ ਦੀਆਂ?
ਮੈਂ ਤਾਂ ਕਹਿ ਰਿਹਾ ਵੀ ਉਹ ਜਿਨ੍ਹਾਂ ਨੇ ਵੀ ਕੱਟੇ, ਜਿਨ੍ਹਾਂ ਨੇ ਪਲਾਟ ਲਏ ਨੇ, ਜਿਨ੍ਹਾਂ ਕੋਲ ਤਿੰਨੇ ਡਾਕੂਮੈਂਟ ਹਨ, ਤਿੰਨ ਚਾਰ ਡਾਕੂਮੈਂਟਸ ਨੇ ਜਿਹੜੇ, ਜਿਹਦੀ ਸਰਕਾਰ ਦੀ ਸਰਕਾਰ ਦੀ ਤਸੱਲੀ ਹੋ ਜਾਵੇ ਵੀ ਇਹ ਇਕੱਤੀ ਜੁਲਾਈ ਤੋਂ ਪਹਿਲਾਂ ਦਾ ਹੋਇਆ ਹੈ ਸਾਰਾ ਕੁਝ ਸੌਦਾ, ਤੇ ਉਹਨਾਂ ਨੂੰ ਸਾਰੀਆਂ ਸਹੂਲਤਾਂ ਜਿਹੜੀਆਂ ਮਿਲਣਗੀਆਂ।
ਜੀ, ਤੇ ਤੁਸੀਂ ਇਸ ਸਟੈਪ ਦੇ ਨਾਲ ਕਿਵੇਂ ਦੇਖਦੇ ਹੋ, ਸਰਕਾਰ ਨੂੰ ਕਿੰਨਾ ਕੁ ਰੈਵਨਿਊ ਜਿਹੜਾ ਹੈਗਾ ਹੁਣ ਆਉਣ ਵਾਲੇ ਸਮੇਂ 'ਚ ਜਿਹੜਾ ਹੈਗਾ ਬਣੇਗਾ? ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਅਸੀਂ ਜਿਹੜੇ ਹੁਣ ਸਟਾਂਪ ਪੇਪਰ ਨੇ ਉਹ ਵੀ ਕਲਰ ਕੋਡ ਕਰਤਾ ਹੈਗਾ।
ਮੈਂ ਕਹਿੰਦਾ ਵੀ ਰੈਵਨਿਊ ਵੀ ਆਊਗਾ ਬਹੁਤ ਜ਼ਿਆਦਾ, ਲੇਕਿਨ ਰੈਵਨਿਊ ਬਚੂਗਾ ਬਹੁਤ। ਜਿਹੜਾ ਅਨਆਥੋਰਾਈਜ਼ ਕਲੋਨੀਆਂ ਦਾ ਭਾਰ ਸੀ, ਜਿਹੜਾ ਲੋਕਲ ਬਾਡੀ ਜਿਹੜੇ ਲੋਕਲ ਉੱਥੇ ਕੌਂਸਲਾਂ ਸੀ, ਮਿਊਨਿਸਪਲ ਕੌਂਸਲਾਂ ਦੇ ਕਾਰਪੋਰੇਸ਼ਨ 'ਤੇ ਪੈਂਦਾ ਸੀ, ਉਹਨਾਂ ਨੂੰ ਡਿਵੈਲਪ ਕਰਨਾ ਪੈਂਦਾ ਸੀ, ਸਾਰੀਆਂ ਸਹੂਲਤਾਂ ਦੇਣਾ ਪੈਂਦੀਆਂ ਸੀ, ਉਹ ਜਿਹੜਾ ਰੈਵਨਿਊ ਦਾ ਭਾਰ ਸੀ ਉਹ ਬਹੁਤ ਜ਼ਿਆਦਾ ਘਟੂਗਾ। ਜਿੱਥੇ ਜੇ ਜਿਹੜੇ ਕੰਮ ਵਾਸਤੇ ਪੈਸੇ ਲੋਕਾਂ ਦੇ ਆਉਂਦੇ ਸੀ, ਜਿਹੜੇ ਉੱਥੇ ਰਹਿ ਰਹੇ ਸੀ, ਟੈਕਸ ਦਿੰਦੇ ਸੀ, ਪ੍ਰੋਪਰਟੀ ਟੈਕਸ ਦਿੰਦੇ ਸੀ, ਉਹਨਾਂ ਦਾ ਪੈਸਾ ਉਹਨਾਂ 'ਤੇ ਹੀ ਲੱਗੂਗਾ, ਨਾ ਕਿ ਜਿਹੜੀਆਂ ਅਨਆਥੋਰਾਈਜ਼ ਕਲੋਨੀਆਂ ਬਣ ਜਾਂਦੀਆਂ ਸੀ ਉਹਨਾਂ ਦੀ ਡਿਵੈਲਪਮੈਂਟ 'ਤੇ ਲੱਗੂਗਾ। ਇਸ ਕਰਕੇ ਮੈਂ ਇਹ ਸਮਝਦਾ ਇੱਕ ਬੜੀ ਵੱਡੀ ਰਾਹਤ ਹੈ ਜਿਹੜੀ ਲੋਕਲ ਬਾਡੀ ਮਹਿਕਮੇ ਨੂੰ ਵੀ ਮਿਲੀ ਆ ਔਰ ਨਾਲ ਸਰਕਾਰ ਨੂੰ ਵੀ ਇਹਦਾ ਰੈਵਨਿਊ ਆਊਗਾ।
ਇੱਕ ਜਿਹੜੀ ਇੱਕ ਸੌ ਪਚਾਨਵੇਂ ਦੀ ਕੋਈ ਧਾਰਾ ਤਹਿਤ ਐਨ ਓ ਸੀਆਂ ਲੈ ਕੇ ਹੁਣ ਵੀ ਰਜਿਸਟਰੀਆਂ ਜਿਹੜੇ ਕਰਾ ਰਹੇ ਸੀ, ਉਹਦਾ ਵੀ ਪ੍ਰੋਵੀਜ਼ਨ ਹੈਗਾ ਵਿੱਚ, ਉਹ ਵੀ ਬੰਦ ਸਾਰਾ?
ਉਹ ਹੁਣ ਉਹ ਸਾਰਾ ਖਤਮ ਹੀ ਕਰਤਾ ਜਦੋਂ ਜਦੋਂ ਕਰਤਾ ਵੀ ਇਕੱਤੀ ਮਾਰਚ ਤੱਕ, ਇਕੱਤੀ ਜੁਲਾਈ ਤੱਕ ਜੋ ਹੋਇਆ ਉਹ ਮਤਲਬ ਉਸ ਮੁਤਾਬਕ ਉਹਨਾਂ ਨੂੰ ਜਿਹੜੇ ਰਜਿਸਟਰੀਆਂ ਹੋ ਜਾਣਗੀਆਂ, ਆਪਾਂ ਗੱਲ ਖਤਮ ਹੋ ਗਈ ਫਿਰ।
ਆਖਰੀ ਸਵਾਲ ਹੈ, ਤੁਸੀਂ ਪਿਛਲੀਆਂ ਦੋ ਸਰਕਾਰਾਂ ਵੀ ਦੇਖੀਆਂ ਜਿਹੜੀਆਂ ਲਗਾਤਾਰ ਜਦੋਂ ਚੋਣਾਂ ਆਉਂਦੀਆਂ ਸੀ ਕਹਿ ਦਿੰਦੇ ਸੀ ਵੀ ਅਸੀਂ ਗੈਰ ਕਾਨੂੰਨੀ ਕਲੋਨੀਆਂ ਨੂੰ ਰੈਗੂਲਰ ਕਰ ਦਾਂਗੇ, ਚਾਹੇ ਪਿਛਲੀ ਸਰਕਾਰ ਦੇ ਵਿੱਚ ਕਈ ਵੱਡੇ ਵੱਡੇ ਬਿਲਡਰ ਜਿਵੇਂ ਐਸੋਸੀਏਸ਼ਨ ਉਹ ਵੀ ਮਿਲੀਆਂ ਸਰਕਾਰਾਂ ਨੂੰ, ਪਰ ਹੋਇਆ ਕੱਖ ਨਹੀਂ।
ਦੇਖੋ, ਮੈਂ ਤਾਂ ਦੋ 'ਚ ਨਹੀਂ ਰਿਹਾ, ਮੈਂ ਤਾਂ ਪੰਜ ਚਾਰ ਸਰਕਾਰਾਂ 'ਚ ਰਿਹਾ। ਕਲੋਨੀਆਂ ਉਦੋਂ ਵੀ ਮਤਲਬ ਰੋਕ ਲੱਗਦੀ ਸੀ ਅਨਆਥੋਰਾਈਜ਼ ਦੀ ਵੀ ਅੱਜ ਤੋਂ ਬਾਅਦ ਨਹੀਂ ਹੋਣਗੀਆਂ, ਲੇਕਿਨ ਲੂਪ ਹੋਲ ਰੱਖ ਲਏ ਜਾਂਦੇ ਸੀ।
ਉਹ ਲੂਪ ਹੋਲਾਂ ਦੇ ਥਰੂ ਉਹ ਜਿਹੜੇ ਕਲੋਨੀਆਂ ਉਹ ਨਵੀਆਂ ਬਣੀ ਜਾਂਦੀਆਂ ਸੀ। ਇਸ ਕਰਕੇ ਮਤਲਬ ਇਹ ਕਦੇ ਰੁਕਿਓ ਨਹੀਂ ਹੈਗੀਆਂ ਅਨਆਥੋਰਾਈਜ਼ ਕਲੋਨੀਆਂ। ਔਰ ਆਪ ਖੁਦ ਵੀ ਉਹ ਸ਼ਾਮਲ ਹੁੰਦੇ ਸੀ ਵਿੱਚ, ਉਹਨਾਂ ਦੀਆਂ ਆਪਦੀਆਂ ਕਲੋਨੀਆਂ ਹੁੰਦੀਆਂ ਸੀ ਅਨਆਥੋਰਾਈਜ਼ ਕਲੋਨੀਆਂ ਦੇ ਵਿੱਚ, ਉਹਨੇ ਪੈਸਾ ਲਾਇਆ ਹੁੰਦਾ ਸੀ, ਇਨਵੈਸਟਮੈਂਟ ਕੀਤਾ ਹੁੰਦਾ ਸੀ, ਉਹਨਾਂ ਦਾ ਕੋਈ ਇੰਟਰਸਟ ਨਹੀਂ ਸੀ ਹੁੰਦਾ ਵੀ ਅਥੋਰਾਈਜ਼ ਕਲੋਨੀਆਂ ਬਣਨ, ਕਿਉਂਕਿ ਉਹਨਾਂ ਦੀ ਆਪਦੀ ਕਮਾਈ ਬੰਦ ਹੁੰਦੀ ਸੀ।
ਤਾਂ ਇਹ ਸਨ ਸਾਡੇ ਨਾਲ ਮੋਹਾਲੀ ਤੋਂ ਵਿਧਾਇਕ ਕੁਲਵੰਤ ਸਿੰਘ। ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਜੋ ਪੰਜਾਬ ਸਰਕਾਰ ਨੇ ਇਹ ਫੈਸਲਾ ਲਿਆ ਹੈ, ਇਸ ਦੇ ਨਾਲ ਆਮ ਲੋਕਾਂ ਦੀ ਜਿਹੜੀ ਖੱਜਲ ਖੁਆਰੀ ਹੁਣ ਹੁੰਦੀ ਸੀ ਉਹ ਕਿਤੇ ਨਾ ਕਿਤੇ ਬੰਦ ਹੋਵੇਗੀ। ਤਾਂ ਗਲਤੀ ਕਰਨ ਵਾਲੇ ਬਿਲਡਰਾਂ ਖਿਲਾਫ ਜਿਹੜਾ ਹੈਗਾ ਸਖਤ ਕਾਨੂੰਨ ਵੀ ਜਿਹੜਾ ਹੈਗਾ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਲਿਆਂਦਾ ਗਿਆ। ਵਿਧਾਨ ਸਭਾ ਤੋਂ ਵੀਡੀਓ ਜਰਨਲਿਸਟ ਨੀਲ ਦੇ ਨਾਲ jagbani ਲਈ ਵਰੁਣ ਭੱਟ। Jagbani ਟੀਵੀ ਦੇਖ ਰਹੇ ਹੋ ਤੁਸੀਂ। ਤਾਂ ਅੱਜ ਪੰਜਾਬ ਵਿਧਾਨ ਸਭਾ ਦੇ ਵਿੱਚ NOC ਬਿੱਲ ਸਰਵਸੰਮਤੀ ਨਾਲ ਪਾਸ ਹੋਇਆ। ਸਾਡੇ ਨਾਲ ਗੱਲਬਾਤ ਕਰਨ ਦੇ ਲਈ ਮੋਹਾਲੀ ਤੋਂ ਵਿਧਾਇਕ ਕੁਲਵੰਤ ਸਿੰਘ ਮੌਜੂਦ ਨੇ। ਕੁਲਵੰਤ ਜੀ, ਅੱਜ ਵਿਧਾਨ ਸਭਾ ਦੇ ਵਿੱਚ ਮੁੱਖ ਮੰਤਰੀ ਪੰਜਾਬ ਨੇ ਤੁਹਾਡੀ ਤੇ ਮਨਪ੍ਰੀਤ ਅਯਾਲੀ ਦੀ ਤਾਰੀਫ ਕੀਤੀ, ਕਿਉਂਕਿ ਚਲੋ ਤੁਸੀਂ ਵਿਧਾਇਕ ਵੀ ਹੈਗੇ ਹੋ ਤੇ ਪੇਸ਼ੇ ਵਜੋਂ ਕਲੋਨੀਆਂ ਵੀ ਜਿਹੜੀ ਹੈਗੀਆਂ ਕੱਟਦੇ ਹੈਗੇ ਹੋ। ਕਿਵੇਂ ਦੇਖਦੇ ਹੋ ਆਮ ਲੋਕਾਂ ਦੀ ਜੋ ਲੁੱਟ ਖਸੁੱਟ ਹੁੰਦੀ ਸੀ ਉਹ ਹੁਣ ਬੰਦ ਹੋਏਗੀ? ਆਮ ਭਾਸ਼ਾ 'ਚ ਆਮ ਲੋਕਾਂ ਨੂੰ ਸਮਝਾਉਣਾ ਹੋਵੇ ਤਾਂ ਕਿਸ ਤਰੀਕੇ ਦੀ ਰਾਹਤ ਮਿਲਣੀ ਹੈ ਸਰਕਾਰ?
ਦੇਖੋ, ਮੈਂ ਇਹ ਸਮਝਦਾ ਬਈ ਅੱਜ ਜਿਹੜਾ ਇਹ ਸੋਧ ਬਿੱਲ ਪਾਸ ਹੋਇਆ, ਪਾਪਰਾ ਦਾ ਸੋਧ ਬਿੱਲ ਪਾਸ ਹੋਇਆ, ਉਹਦੇ ਨਾਲ ਜਿੱਥੇ NOC ਤੋਂ ਰਾਹਤ ਮਿਲੀ ਆ, ਉੱਥੇ ਜਿਹੜੇ ਅਨਆਥੋਰਾਈਜ਼ ਕਲੋਨੀਆਂ ਕੱਟਦੇ ਸੀ, ਅਨਆਥੋਰਾਈਜ਼ ਕਲੋਨੀਆਂ ਕੱਟ ਕੇ ਲੋਕਾਂ ਨੂੰ ਪਰੇਸ਼ਾਨ ਕਰਦੇ ਸੀ ਤੇ NOC ਲੈਣ ਤੱਕ ਦੀ ਨੌਬਤ ਆਉਂਦੀ ਸੀ, ਉਹ ਟੋਟਲੀ ਬੰਦ ਹੋ ਜਾਊਗਾ। ਕਿਉਂਕਿ ਇੱਕ ਡੇਟ ਫਿਕਸ ਕਰਤੀ ਹੈ ਵੀ ਇਕੱਤੀ ਜੁਲਾਈ ਤੱਕ, ਇਕੱਤੀ ਜੁਲਾਈ ਦੋ ਹਜ਼ਾਰ ਚੌਵੀ ਤੱਕ ਜਿਨ੍ਹਾਂ ਨੇ ਐਗਰੀਮੈਂਟ ਕੀਤੇ ਹੋਏ ਨੇ ਜਾਂ ਜਿਨ੍ਹਾਂ ਨੇ ਅਲੋਟਮੈਂਟ ਕੀਤੀ ਹੋਈ ਆ ਜਾਂ ਜਿਨ੍ਹਾਂ ਨੇ ਪਾਵਰ ਆਫ ਅਟਾਰਨੀ ਲਈ ਹੋਈ ਆ ਔਰ ਉਹਨਾਂ ਦੀ ਟ੍ਰਾਂਜੈਕਸ਼ਨ ਬੈਂਕ ਰਾਹੀਂ ਹੋਈ ਆ, ਉਹਨਾਂ ਦੀ ਟ੍ਰਾਂਜੈਕਸ਼ਨ ਬੈਂਕ ਰਾਹੀਂ ਹੋਈ ਆ, ਤੇ ਉਹ ਜਿਹੜੇ ਨੇ ਉਹਨਾਂ ਦੀ ਰਜਿਸਟਰੀ ਹੋ ਜੂਗੀ, ਉਹਨਾਂ ਨੂੰ NOC ਲੈਣ ਦੀ ਲੋੜ ਨਹੀਂ। ਉਹ ਆਪਦੇ ਘਰ ਬਣਾਉਣ, ਉਹਨਾਂ ਨੂੰ ਘਰ ਬਣਾਉਣ ਤੋਂ ਬਾਅਦ ਕਨੈਕਸ਼ਨ ਬਿਜਲੀ ਦਾ ਮਿਲੂਗਾ, ਪਾਣੀ ਦਾ ਮਿਲੂਗਾ ਤੇ ਹੋਰ ਵੀ ਸਹੂਲਤਾਂ ਜਿਹੜੀਆਂ ਉਹਨਾਂ ਨੂੰ ਮਿਲਣਗੀਆਂ।
ਜੀ, ਆਮ ਲੋਕਾਂ
ਔਰ ਜਿਹੜਾ ਬੰਦਾ ਅਨਆਥੋਰਾਈਜ਼ ਕੰਮ ਕਰੂਗਾ ਅੱਜ ਤੋਂ ਬਾਅਦ ਉਹਨਾਂ ਨੂੰ ਬੜਾ ਵੱਡੇ ਜੁਰਮਾਨੇ, ਪੱਚੀ ਲੱਖ ਤੋਂ ਲੈ ਕੇ ਪੰਜ ਕਰੋੜ ਰੁਪਏ ਤੱਕ ਦਾ ਜੁਰਮਾਨਾ ਤੇ ਪੰਜ ਸਾਲ ਤੋਂ ਲੈ ਕੇ ਦਸ ਸਾਲ ਤੱਕ ਦੀ ਸਜ਼ਾ ਦਾ ਪ੍ਰਬੰਧ ਆ ਜਿਹੜਾ ਉਹ ਇਸ ਸੋਧ ਦੇ ਵਿੱਚ ਕੀਤਾ ਗਿਆ। ਮੈਨੂੰ ਇਹ ਲੱਗਦਾ ਵੀ ਪੰਜਾਬ ਜਿਹਦੇ ਵਿੱਚ ਮੈਕਸਿਮਮ ਅਨਆਥੋਰਾਈਜ਼ਡ ਡਿਵੈਲਪਮੈਂਟ ਹੋਈ ਆ, ਅੱਜ ਤੋਂ ਬਾਅਦ ਇਹਦੀ ਬੜੀ ਵੱਡੀ ਇੱਕ ਠੱਲ ਪਊਗੀ।
ਆਮ ਲੋਕਾਂ ਨੂੰ ਖਾਸ ਤੌਰ ਜਿਹੜੀਆਂ ਇਹ ਗੈਰ ਕਾਨੂੰਨੀ ਕਲੋਨੀਆਂ ਨੇ ਉਹਨਾਂ ਦੇ ਵਿੱਚ ਸੀਵਰੇਜ, ਲਾਈਟ, ਪਾਣੀ ਤੇ ਸੜਕਾਂ ਦਾ ਛੋਟਾ ਹੋਣਾ ਇਹ ਮੁੱਦਾ ਬਣਦਾ ਸੀ, ਜਿਸ ਚੀਜ਼ ਨੂੰ ਲੈ ਕੇ ਤੁਸੀਂ ਵੀ ਲਗਾਤਾਰ ਬੋਲਦੇ ਰਹੇ ਹੋ ਕਿ ਚਾਹੇ ਪਾਰਕਿੰਗ ਨੂੰ ਲੈ ਕੇ ਫਿਰ ਲੜਾਈਆਂ ਹੁੰਦੀਆਂ ਨੇ, ਆਉਣ ਵਾਲੇ ਟਾਈਮ 'ਚ ਵੱਡਾ ਮੁੱਦਾ ਵੀ ਬਣ ਜਾਣਾ ਜਿਸ ਤਰੀਕੇ ਨਾਲ ਵਸੋਂ ਜਿਹੜੀ ਲਗਾਤਾਰ ਵੱਧ ਰਹੀ ਹੈ ਇਸ ਟਰਾਈ ਸਿਟੀ ਏਰੀਏ 'ਚ। ਕਿਵੇਂ ਦੇਖਦੇ ਹੋ ਸਰਕਾਰ ਫਿਰ ਉਹਨਾਂ ਤੋਂ ਵਸੂਲੀ ਜਿਹੜੀ ਹੈਗੀ ਕਿਸ ਤਰੀਕੇ ਨਾਲ ਕਰੇਗੀ? ਹਾਲਾਂਕਿ ਪੰਜ ਸੌ ਗਜ਼ ਤੱਕ ਤਾਂ ਜਿਹੜੀ ਹੈਗੀ ਇਹ ਰਿਲੀਫ ਜਿਹੜੀ ਹੈਗੀ ਦੇ।
ਇਹ ਗੱਲ ਇਹ ਹੈ ਵੀ ਸਰਕਾਰ ਵਸੂਲੀ ਜਿਹੜੀ ਕਰੂਗੀ ਬਾਅਦ ਵਿੱਚ ਮੇਰਾ ਖਿਆਲ ਹੈ ਵੀ ਰੂਲ ਬਣ ਕੇ ਆ ਜਾਣਗੇ ਵੀ ਕਿੱਦਾਂ ਉਹਨਾਂ ਦਾ ਕਰਨਾ ਹੈ। ਲੇਕਿਨ ਹਾਲ ਦੀ ਘੜੀ ਜਿਹੜੀ ਸੋਧ ਹੋਈ ਆ, ਉਹ ਇਹੀ ਹੋਈ ਆ ਵੀ ਪੰਜ ਸੌ ਗਜ ਤੱਕ ਜਿਹੜੇ ਨੇ ਉਹ ਰਜਿਸਟਰੀਆਂ ਬਿਨਾਂ ਐਨ ਓ ਸੀ ਤੇ ਉਹ ਬਣਾ ਸਕਦੇ ਆ।
ਪਰ ਸਭ ਤੋਂ ਜ਼ਿਆਦਾ ਜੇਕਰ ਟਰਾਈ ਸਿਟੀ ਦੀ ਗੱਲ ਕਰੀਏ ਤਾਂ ਪੰਜ ਸੌ ਗਜ਼ ਤੋਂ ਛੋਟੇ ਜਿਹੜੇ ਪਲੋਟ ਵਾਲੇ ਨੇ ਜ਼ਿਆਦਾਤਰ, ਜਿਹੜੇ ਗੈਰ ਕਾਨੂੰਨੀ ਕਲੋਨੀਆਂ ਜਿਨ੍ਹਾਂ ਨੇ ਕੱਟੀਆਂ ਨੇ, ਸੌ ਗਜ਼, ਦੋ ਸੌ ਗਜ਼, ਉਹ ਵਾਲੇ ਕੱਟੇ ਹੋਏ ਨੇ, ਉਹ ਲੋਕ ਜਿਹੜੇ ਹੈਗੇ ਨੇ ਜਾਂ ਉਹਨਾਂ ਨੂੰ ਕਿਸ ਤਰੀਕੇ ਦੀਆਂ?
ਮੈਂ ਤਾਂ ਕਹਿ ਰਿਹਾ ਵੀ ਉਹ ਜਿਨ੍ਹਾਂ ਨੇ ਵੀ ਕੱਟੇ, ਜਿਨ੍ਹਾਂ ਨੇ ਪਲਾਟ ਲਏ ਨੇ, ਜਿਨ੍ਹਾਂ ਕੋਲ ਤਿੰਨੇ ਡਾਕੂਮੈਂਟ ਹਨ, ਤਿੰਨ ਚਾਰ ਡਾਕੂਮੈਂਟਸ ਨੇ ਜਿਹੜੇ, ਜਿਹਦੇ ਸਰਕਾਰ ਦੀ ਸਰਕਾਰ ਦੀ ਤਸੱਲੀ ਹੋ ਜਾਵੇ ਵੀ ਇਹ ਇਕੱਤੀ ਜੁਲਾਈ ਤੋਂ ਪਹਿਲਾਂ ਦਾ ਹੋਇਆ ਹੈ ਸਾਰਾ ਕੁਝ ਸੌਦਾ, ਤੇ ਉਹਨਾਂ ਨੂੰ ਸਾਰੀਆਂ ਸਹੂਲਤਾਂ ਜਿਹੜੀਆਂ ਮਿਲਣਗੀਆਂ।
ਤੇ ਤੁਸੀਂ ਇਸ ਸਟੈਪ ਦੇ ਨਾਲ ਕਿਵੇਂ ਦੇਖਦੇ ਹੋ, ਸਰਕਾਰ ਨੂੰ ਕਿੰਨਾ ਕੁ ਰੈਵਨਿਊ ਜਿਹੜਾ ਹੈਗਾ ਹੁਣ ਆਉਣ ਵਾਲੇ ਸਮੇਂ 'ਚ ਜਿਹੜਾ ਹੈਗਾ ਬਣੇਗਾ? ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਅਸੀਂ ਜਿਹੜੇ ਹੁਣ ਸਟਾਂਪ ਪੇਪਰ ਨੇ ਉਹ ਵੀ ਕਲਰ ਕੋਡ ਕਰਤਾ ਹੈਗਾ।
ਮੈਂ ਕਹਿੰਦਾ ਵੀ ਰੈਵਨਿਊ ਵੀ ਆਊਗਾ ਬਹੁਤ ਜ਼ਿਆਦਾ, ਲੇਕਿਨ ਰੈਵਨਿਊ ਬਚੂਗਾ ਬਹੁਤ। ਜਿਹੜਾ ਅਨਆਥੋਰਾਈਜ਼ ਕਲੋਨੀਆਂ ਦਾ ਭਾਰ ਸੀ, ਜਿਹੜਾ ਲੋਕਲ ਬਾਡੀ ਜਿਹੜੇ ਲੋਕਲ ਉੱਥੇ ਕੌਂਸਲਾਂ ਸੀ, ਮਿਊਨਿਸਪਲ ਕੌਂਸਲਾਂ ਦੇ ਕਾਰਪੋਰੇਸ਼ਨ 'ਤੇ ਪੈਂਦਾ ਸੀ, ਉਹਨਾਂ ਨੂੰ ਡਿਵੈਲਪ ਕਰਨਾ ਪੈਂਦਾ ਸੀ, ਸਾਰੀਆਂ ਸਹੂਲਤਾਂ ਦੇਣਾ ਪੈਂਦੀਆਂ ਸੀ, ਉਹ ਜਿਹੜਾ ਰੈਵਨਿਊ ਦਾ ਭਾਰ ਸੀ ਉਹ ਬਹੁਤ ਜ਼ਿਆਦਾ ਘਟੂਗਾ। ਜਿੱਥੇ ਜੇ ਜਿਹੜੇ ਕੰਮ ਵਾਸਤੇ ਪੈਸੇ ਲੋਕਾਂ ਦੇ ਆਉਂਦੇ ਸੀ, ਜਿਹੜੇ ਉੱਥੇ ਰਹਿ ਰਹੇ ਸੀ, ਟੈਕਸ ਦਿੰਦੇ ਸੀ, ਪ੍ਰੋਪਰਟੀ ਟੈਕਸ ਦਿੰਦੇ ਸੀ, ਉਹਨਾਂ ਦਾ ਪੈਸਾ ਉਹਨਾਂ 'ਤੇ ਹੀ ਲੱਗੂਗਾ, ਨਾ ਕਿ ਜਿਹੜੀਆਂ ਅਨਆਥੋਰਾਈਜ਼ ਕਲੋਨੀਆਂ ਬਣ ਜਾਂਦੀਆਂ ਸੀ ਉਹਨਾਂ ਦੀ ਡਿਵੈਲਪਮੈਂਟ 'ਤੇ ਲੱਗੂਗਾ। ਇਸ ਕਰਕੇ ਮੈਂ ਇਹ ਸਮਝਦਾ ਇੱਕ ਬੜੀ ਵੱਡੀ ਰਾਹਤ ਹੈ ਜਿਹੜੀ ਲੋਕਲ ਬਾਡੀ ਮਹਿਕਮੇ ਨੂੰ ਵੀ ਮਿਲੀ ਆ ਔਰ ਨਾਲ ਸਰਕਾਰ ਨੂੰ ਵੀ ਇਹਦਾ ਰੈਵਨਿਊ ਆਊਗਾ।
ਇੱਕ ਜਿਹੜੀ ਇੱਕ ਸੌ ਪਚਾਨਵੇਂ ਦੀ ਕੋਈ ਧਾਰਾ ਤਹਿਤ ਐਨ ਓ ਸੀਆਂ ਲੈ ਕੇ ਹੁਣ ਵੀ ਰਜਿਸਟਰੀਆਂ ਜਿਹੜੇ ਕਰਾ ਰਹੇ ਸੀ, ਉਹਦਾ ਵੀ ਪ੍ਰੋਵੀਜ਼ਨ ਹੈਗਾ ਵਿੱਚ, ਉਹ ਵੀ ਬੰਦ ਸਾਰਾ?
ਉਹ ਹੁਣ ਉਹ ਸਾਰਾ ਖਤਮ ਹੀ ਕਰਤਾ ਜਦੋਂ ਜਦੋਂ ਕਰਤਾ ਵੀ ਇਕੱਤੀ ਮਾਰਚ ਤੱਕ, ਇਕੱਤੀ ਜੁਲਾਈ ਤੱਕ ਜੋ ਹੋਇਆ ਉਹ ਮਤਲਬ ਉਸ ਮੁਤਾਬਕ ਉਹਨਾਂ ਨੂੰ ਜਿਹੜੇ ਰਜਿਸਟਰੀਆਂ ਹੋ ਜਾਣਗੀਆਂ, ਆਪਾਂ ਗੱਲ ਖਤਮ ਹੋ ਗਈ ਫਿਰ।
ਆਖਰੀ ਸਵਾਲ ਹੈ, ਤੁਸੀਂ ਪਿਛਲੀਆਂ ਦੋ ਸਰਕਾਰਾਂ ਵੀ ਦੇਖੀਆਂ ਜਿਹੜੀਆਂ ਲਗਾਤਾਰ ਜਦੋਂ ਚੋਣਾਂ ਆਉਂਦੀਆਂ ਸੀ ਕਹਿ ਦਿੰਦੇ ਸੀ ਵੀ ਅਸੀਂ ਗੈਰ ਕਾਨੂੰਨੀ ਕਲੋਨੀਆਂ ਨੂੰ ਰੈਗੂਲਰ ਕਰ ਦਾਂਗੇ, ਚਾਹੇ ਪਿਛਲੀ ਸਰਕਾਰ ਦੇ ਵਿੱਚ ਕਈ ਵੱਡੇ ਵੱਡੇ ਬਿਲਡਰ ਜਿਵੇਂ ਐਸੋਸੀਏਸ਼ਨ ਉਹ ਵੀ ਮਿਲੀਆਂ ਸਰਕਾਰਾਂ ਨੂੰ, ਪਰ ਹੋਇਆ ਕੱਖ ਨਹੀਂ।
ਦੇਖੋ, ਮੈਂ ਤਾਂ ਦੋ 'ਚ ਨਹੀਂ ਰਿਹਾ, ਮੈਂ ਤਾਂ ਪੰਜ ਚਾਰ ਸਰਕਾਰਾਂ 'ਚ ਰਿਹਾ। ਕਲੋਨੀਆਂ ਉਦੋਂ ਵੀ ਮਤਲਬ ਰੋਕ ਲੱਗਦੀ ਸੀ ਅਨਆਥੋਰਾਈਜ਼ ਦੀ ਵੀ ਅੱਜ ਤੋਂ ਬਾਅਦ ਨਹੀਂ ਹੋਣਗੀਆਂ, ਲੇਕਿਨ ਲੂਪ ਹੋਲ ਰੱਖ ਲਏ ਜਾਂਦੇ ਸੀ। ਉਹ ਲੂਪ ਹੋਲਾਂ ਦੇ ਥਰੂ ਉਹ ਜਿਹੜੇ ਕਲੋਨੀਆਂ ਉਹ ਨਵੀਆਂ ਬਣੀ ਜਾਂਦੀਆਂ ਸੀ। ਇਸ ਕਰਕੇ ਮਤਲਬ ਇਹ ਕਦੇ ਰੁਕੀ ਨਹੀਂ ਹੈਗੀ ਅਨਆਥੋਰਾਈਜ਼ ਕਲੋਨੀਆਂ, ਔਰ ਆਪ ਖੁਦ ਵੀ ਉਹ ਸ਼ਾਮਲ ਹੁੰਦੇ ਸੀ ਵਿੱਚ, ਉਹਨਾਂ ਦੀਆਂ ਆਪਦੀਆਂ ਕਲੋਨੀਆਂ ਹੁੰਦੀਆਂ ਸੀ ਅਨਆਥੋਰਾਈਜ਼ ਕਲੋਨੀਆਂ ਦੇ ਵਿੱਚ, ਉਹਨੇ ਪੈਸਾ ਲਾਇਆ ਹੁੰਦਾ ਸੀ, ਇਨਵੈਸਟਮੈਂਟ ਕੀਤਾ ਹੁੰਦਾ ਸੀ, ਉਹਨਾਂ ਦਾ ਕੋਈ ਇੰਟਰਸਟ ਨਹੀਂ ਸੀ ਹੁੰਦਾ ਵੀ ਅਥੋਰਾਈਜ਼ ਕਲੋਨੀਆਂ ਬਣਨ, ਕਿਉਂਕਿ ਉਹਨਾਂ ਦੀ ਆਪਦੀ ਕਮਾਈ ਬੰਦ ਹੁੰਦੀ ਸੀ।
ਤਾਂ ਇਹ ਸਨ ਸਾਡੇ ਨਾਲ ਮੋਹਾਲੀ ਤੋਂ ਵਿਧਾਇਕ ਕੁਲਵੰਤ ਸਿੰਘ। ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਜੋ ਪੰਜਾਬ ਸਰਕਾਰ ਨੇ ਇਹ ਫੈਸਲਾ ਲਿਆ ਹੈ, ਇਸ ਦੇ ਨਾਲ ਆਮ ਲੋਕਾਂ ਦੀ ਜਿਹੜੀ ਖੱਜਲ ਖੁਆਰੀ ਹੁਣ ਹੁੰਦੀ ਸੀ ਉਹ ਕਿਤੇ ਨਾ ਕਿਤੇ ਬੰਦ ਹੋਵੇਗੀ। ਤਾਂ ਗਲਤੀ ਕਰਨ ਵਾਲੇ ਬਿਲਡਰਾਂ ਖਿਲਾਫ ਜਿਹੜਾ ਹੈਗਾ ਸਖਤ ਕਾਨੂੰਨ ਵੀ ਜਿਹੜਾ ਹੈਗਾ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਲਿਆਂਦਾ ਗਿਆ। ਵਿਧਾਨ ਸਭਾ ਤੋਂ ਵੀਡੀਓ ਜਰਨਲਿਸਟ ਨੀਲ ਦੇ ਨਾਲ jagbani ਲਈ ਵਰੁਣ ਭੱਟ। Jagbani ਟੀਵੀ ਦੇਖ ਰਹੇ ਹੋ ਤੁਸੀਂ। ਤਾਂ ਅੱਜ ਪੰਜਾਬ ਵਿਧਾਨ ਸਭਾ ਦੇ ਵਿੱਚ NOC ਬਿੱਲ ਸਰਵਸੰਮਤੀ ਨਾਲ ਪਾਸ ਹੋਇਆ। ਸਾਡੇ ਨਾਲ ਗੱਲਬਾਤ ਕਰਨ ਦੇ ਲਈ ਮੋਹਾਲੀ ਤੋਂ ਵਿਧਾਇਕ ਕੁਲਵੰਤ ਸਿੰਘ ਮੌਜੂਦ ਨੇ। ਕੁਲਵੰਤ ਜੀ, ਅੱਜ ਵਿਧਾਨ ਸਭਾ ਦੇ ਵਿੱਚ ਮੁੱਖ ਮੰਤਰੀ ਪੰਜਾਬ ਨੇ ਤੁਹਾਡੀ ਤੇ ਮਨਪ੍ਰੀਤ ਅਯਾਲੀ ਦੀ ਤਾਰੀਫ ਕੀਤੀ, ਕਿਉਂਕਿ ਚਲੋ ਤੁਸੀਂ ਵਿਧਾਇਕ ਵੀ ਹੈਗੇ ਹੋ ਤੇ ਪੇਸ਼ੇ ਵਜੋਂ ਕਲੋਨੀਆਂ ਵੀ ਜਿਹੜੀ ਹੈਗੀਆਂ ਕੱਟਦੇ ਹੈਗੇ ਹੋ। ਕਿਵੇਂ ਦੇਖਦੇ ਹੋ ਆਮ ਲੋਕਾਂ ਦੀ ਜੋ ਲੁੱਟ ਖਸੁੱਟ ਹੁੰਦੀ ਸੀ ਉਹ ਹੁਣ ਬੰਦ ਹੋਏਗੀ? ਆਮ ਭਾਸ਼ਾ 'ਚ ਆਮ ਲੋਕਾਂ ਨੂੰ ਸਮਝਾਉਣਾ ਹੋਵੇ ਤਾਂ ਕਿਸ ਤਰੀਕੇ ਦੀ ਰਾਹਤ ਮਿਲਣੀ ਹੈ ਸਰਕਾਰ?
ਦੇਖੋ, ਮੈਂ ਇਹ ਸਮਝਦਾ ਬਈ ਅੱਜ ਜਿਹੜਾ ਇਹ ਸੋਧ ਬਿੱਲ ਪਾਸ ਹੋਇਆ, ਪਾਪਰਾ ਦਾ ਸੋਧ ਬਿੱਲ ਪਾਸ ਹੋਇਆ, ਉਹਦੇ ਨਾਲ ਜਿੱਥੇ NOC ਤੋਂ ਰਾਹਤ ਮਿਲੀ ਆ, ਉੱਥੇ ਜਿਹੜੇ ਅਨਆਥੋਰਾਈਜ਼ਡ ਕਲੋਨੀਆਂ ਕੱਟਦੇ ਸੀ, ਅਨਆਥੋਰਾਈਜ਼ਡ ਕਲੋਨੀਆਂ ਕੱਟ ਕੇ ਲੋਕਾਂ ਨੂੰ ਪਰੇਸ਼ਾਨ ਕਰਦੇ ਸੀ ਤੇ NOC ਲੈਣ ਤੱਕ ਦੀ ਨੌਬਤ ਆਉਂਦੀ ਸੀ, ਉਹ ਟੋਟਲੀ ਬੰਦ ਹੋ ਜਾਊਗਾ, ਕਿਉਂਕਿ ਇੱਕ ਡੇਟ ਫਿਕਸ ਕਰਤੀ ਹੈ ਵੀ ਇਕੱਤੀ ਜੁਲਾਈ ਤੱਕ, ਇਕੱਤੀ ਜੁਲਾਈ ਦੋ ਹਜ਼ਾਰ ਚੌਵੀ ਤੱਕ ਜਿਨ੍ਹਾਂ ਨੇ ਐਗਰੀਮੈਂਟ ਕੀਤੇ ਹੋਏ ਨੇ ਜਾਂ ਜਿਨ੍ਹਾਂ ਨੇ ਅਲੋਟਮੈਂਟ ਕੀਤੀ ਹੋਈ ਆ ਜਾਂ ਜਿਨ੍ਹਾਂ ਨੇ ਪਾਵਰ ਆਫ ਅਟਾਰਨੀ ਲਈ ਹੋਈ ਆ ਔਰ ਉਹਨਾਂ ਦੀ ਟ੍ਰਾਂਜੈਕਸ਼ਨ ਬੈਂਕ ਰਾਹੀਂ ਹੋਈ ਆ, ਉਹਨਾਂ ਦੀ ਟ੍ਰਾਂਜੈਕਸ਼ਨ ਬੈਂਕ ਰਾਹੀਂ ਹੋਈ ਆ, ਤੇ ਉਹ ਜਿਹੜੇ ਨੇ ਉਹਨਾਂ ਦੀ ਰਜਿਸਟਰੀ ਹੋ ਜੂਗੀ, ਉਹਨਾਂ ਨੂੰ NOC ਲੈਣ ਦੀ ਲੋੜ ਨਹੀਂ। ਉਹ ਆਪਦੇ ਘਰ ਬਣਾਉਣ, ਉਹਨਾਂ ਨੂੰ ਘਰ ਬਣਾਉਣ ਤੋਂ ਬਾਅਦ ਕਨੈਕਸ਼ਨ ਬਿਜਲੀ ਦਾ ਮਿਲੂਗਾ, ਪਾਣੀ ਦਾ ਮਿਲੂਗਾ ਤੇ ਹੋਰ ਵੀ ਸਹੂਲਤਾਂ ਜਿਹੜੀਆਂ ਉਹਨਾਂ ਨੂੰ ਮਿਲਣਗੀਆਂ।
ਆਮ ਲੋਕਾਂ
ਔਰ ਜਿਹੜਾ ਬੰਦਾ ਅਨਆਥੋਰਾਈਜ਼ ਕੰਮ ਕਰੂਗਾ ਅੱਜ ਤੋਂ ਬਾਅਦ, ਉਹਨਾਂ ਨੂੰ ਬੜਾ ਵੱਡੇ ਜੁਰਮਾਨੇ, ਪੱਚੀ ਲੱਖ ਤੋਂ ਲੈ ਕੇ ਪੰਜ ਕਰੋੜ ਰੁਪਏ ਤੱਕ ਦਾ ਜੁਰਮਾਨਾ ਤੇ ਪੰਜ ਸਾਲ ਤੋਂ ਲੈ ਕੇ